ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਪਹਿਲਾ ਪੋਡਕਾਸਟ ਕਰਨ ਜਾ ਰਹੇ ਹਾਂ Sach Television ਤੇ, ਔਰ ਪਹਿਲਾ ਪੋਡਕਾਸਟ ਵੀ Rampura Phul ਦੇ ਵਿੱਚ ਜਿਹੜੇ ਕਮੇਡੀ ਵੀਡੀਓ ਬਣਾਉਂਦੇ ਨੇ, ਇੱਕ ਸੇਧ ਵਾਲੀ ਵੀਡੀਓ ਵੀ ਬਣਾਉਂਦੇ ਨੇ, ਉਹਨਾਂ ਦੇ ਨਾਲ ਪਹਿਲਾ ਪੋਡਕਾਸਟ ਆ ਜਿਹੜਾ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਪੋਡਕਾਸਟ ਨੂੰ ਬਹੁਤ ਵਧੀਆ ਪਿਆਰ ਦਿਓਗੇ, ਔਰ ਜਿਹੜੇ ਤੁਹਾਡੇ ਆਪਣੇ ਸੁਝਾਅ ਨੇ ਕਿਸੇ ਵੀ ਤਰ੍ਹਾਂ ਦੇ, ਉਹ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ। ਤੁਹਾਨੂੰ ਅੱਜ Rampura Phul ਦੇ ਬਹੁਤ ਵਧੀਆ ਟੀਮ ਜਿਹੜੀ ਕੰਮ ਕਰ ਰਹੀ ਹੈ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਨੇ, ਕੀ ਸੁਪਨੇ ਨੇ, ਇਨਕਮ ਬਾਰੇ, ਉਹਨਾਂ ਦੇ ਪਰਿਵਾਰ ਬਾਰੇ, ਉਹ ਆਪਾਂ ਸਾਰੀਆਂ ਗੱਲਾਂ ਬਾਤਾਂ ਅੱਜ ਜਿਨ੍ਹਾਂ ਨਾਲ ਮਿਲਾਂਗੇ ਉਹਨਾਂ ਦਾ ਨਾਮ ਵੀ ਦੱਸਾਂਗੇ ਕੀ ਆ, ਅਤੇ ਮਿਲਵਾਉਂਦੇ ਹਾਂ ਤੁਹਾਨੂੰ। ਆਜੋ ਜੀ। ਹਾਂਜੀ, ਤੁਹਾਡਾ ਤਾਂ ਪਹਿਲਾਂ Sach Television 'ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਸਾਨੂੰ ਅੱਜ ਚੈਨਲ ਦੇ ਉੱਪਰ ਸੱਦਿਆ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਅਤੇ ਬਾਕੀ ਸਾਡੇ ਸਾਰੇ ਜਿੰਨੇ ਵੀ ਸਾਡੇ ਚਾਹਣ ਵਾਲੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਪਿਆਰ ਕਰਦੇ ਨੇ।
ਠੀਕ ਹੈ ਜੀ। ਇਹ ਜਿਹੜਾ ਤੁਸੀਂ ਕਮੇਡੀ ਵੀਡੀਓ ਬਣਾ ਰਹੇ ਹੋ, ਫੇਸਬੁੱਕ 'ਤੇ ਵੀ ਚੱਲ ਰਹੀਆਂ, ਤੁਹਾਡੇ ਇੰਸਟਾਗ੍ਰਾਮ 'ਤੇ ਵੀ ਹੈਗੀਆਂ, YouTube 'ਤੇ ਵੀ ਹੈਗੀਆਂ, ਅਤੇ ਇਹਨੂੰ ਮਤਲਬ ਸ਼ੁਰੂ ਕਰੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ ਹਾਂਜੀ ਜੀ, ਸ਼ੁਰੂ ਕਰੇ ਨੂੰ ਤਾਂ ਸਾਨੂੰ ਐ ਮੰਨ ਕੇ ਚੱਲੋ ਇਸ ਨੂੰ ਹਜੇ ਸਾਲ ਵੀ ਪੂਰਾ ਨਹੀਂ ਹੋਇਆ।
ਠੀਕ ਹੈ।
ਵੀ ਯਾਨੀ ਕਿ ਅਸੀਂ ਪਿਛਲੇ ਸਾਲ 6 ਜਨਵਰੀ ਦਾ ਦਿਨ ਸੀਗਾ ਜਦੋਂ ਅਸੀਂ ਸਭ ਤੋਂ ਪਹਿਲਾਂ ਇਹ ਵੀਡੀਓ ਬਣਾਉਣ ਲੱਗੇ।
ਹੂੰ। ਠੀਕ ਹੈ।
ਸਾਡਾ ਕੋਈ ਮਕਸਦ ਨਹੀਂ ਸੀਗਾ ਵੀਡੀਓ ਬਣਾਉਣ ਦਾ, ਬਸ ਬੈਠੇ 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 ਅਸੀਂ ਦੋ ਚਾਰ ਦੋਸਤ ਸੀਗੇ, ਆਪਸ 'ਚ ਅਸੀਂ ਗੱਲਾਂ ਕਰ ਰਹੇ ਸੀ ਅਤੇ ਜਦੋਂ ਗੱਲਾਂ ਕਰਦੇ ਹੋਏ ਫਿਰ ਉਹ ਵੀ ਬੈਠੇ ਬੈਠੇ ਇੱਕ ਅਸੀਂ ਵੀਡੀਓ ਸ਼ੂਟ ਕਰ ਲਈ ਅਤੇ ਜਦੋਂ ਵੀਡੀਓ ਸ਼ੂਟ ਕਰ ਲਈ ਤਾਂ ਮੇਰਾ ਆਪਦਾ ਪਰਸਨਲ ਪੇਜ ਸੀਗਾ ਜਿਹੜਾ, ਉਸ 'ਤੇ ਮੈਂ ਉਹ ਵੀਡੀਓ ਪਾ ਦਿੱਤੀ ਅਤੇ ਸਾਨੂੰ ਲੋਕਾਂ ਵੱਲੋਂ ਬਹੁਤ ਜ਼ਿਆਦਾ ਰਿਸਪੋਂਸ ਮਿਲਿਆ।
ਠੀਕ ਹੈ। ਹੂੰ। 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 ਠੀਕ ਹੈ। ਹੂੰ। ਠੀਕ ਹੈ।
ਫਿਰ ਮੈਂ ਸੋਚਿਆ ਜੇ ਲੋਕ ਸਾਨੂੰ ਇੰਨਾ ਪਿਆਰ ਦੇ ਰਹੇ ਨੇ ਪਹਿਲੀ ਵੀਡੀਓ ਨੂੰ, ਉਸ ਤੋਂ ਬਾਅਦ ਆਪਾਂ ਇੱਕ ਅੱਧੀ ਵੀਡੀਓ ਹੋਰ ਪਾਈਏ।
ਹੂੰ। ਹੂੰ।
ਫਿਰ ਮੈਂ ਜਿਹੜੇ ਸਾਡੇ ਨਾਲ ਦੋਸਤ ਸੀ, ਫਿਰ ਮੈਂ ਉਹਦੇ ਨਾਲ ਗੱਲਾਂ ਕੀਤੀਆਂ ਅਤੇ ਜਿਹੜੇ ਮੇਰੇ ਨਾਲ ਦੋਸਤ ਸੀ ਉਹਨਾਂ ਨੇ ਵੀ ਕਿਹਾ ਚਲੋ ਯਾਰ ਵੀ ਆਪਾਂ ਵੀਡੀਓ ਪਾਵਾਂਗੇ, ਕੋਈ ਆਵੇ ਚਾਹੇ ਨਾ ਆਵੇ, ਆਪਾਂ ਤਾਂ ਵੀਡੀਓ ਪਾਵਾਂਗੇ ਹੀ ਪਾਵਾਂਗੇ।
ਹੂੰ। ਹੂੰ। ਠੀਕ ਹੈ।
ਅਤੇ ਫਿਰ ਅਸੀਂ ਉਹ ਤੋਂ ਬਾਅਦ ਵੀਡੀਓ ਪਾਉਣੀ ਸਟਾਰਟ ਕਰਤੀ। ਜਿਵੇਂ ਜਿਵੇਂ ਵੀਡੀਓ ਪਾਉਣੀ ਸਟਾਰਟ ਕੀਤੀ, ਸਾਨੂੰ ਰਿਸਪੋਂਸ ਵਧੀਆ ਮਿਲਦਾ ਗਿਆ।
ਹੂੰ।
ਉਸ ਤੋਂ ਬਾਅਦ ਫਿਰ ਅਸੀਂ ਪੇਜ ਬਣਾ ਲਿਆ ਸੀਗਾ ਜੀ ਇਹਦਾ।
ਠੀਕ ਹੈ।
ਹਾਂਜੀ, ਅਤੇ ਪੇਜ ਬਣਾਉਣ ਤੋਂ ਬਾਅਦ ਜਿਵੇਂ ਅਸੀਂ ਪੇਜ ਬਣਾਇਆ, ਅਸੀਂ ਉਹ 'ਤੇ ਵੀਡੀਓ ਪਾਉਣ ਲੱਗੇ, ਜ਼ੀਰੋ ਤੋਂ ਹੀ ਸਟਾਰਟ ਕੀਤਾ ਸੀ ਅਸੀਂ।
ਠੀਕ ਹੈ।
ਅਤੇ ਅੱਜ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹਾਂਗਾ ਕਿ ਸ਼ਹਿਰ ਦੇ ਵਿੱਚ ਸਾਨੂੰ ਅੱਧੇ ਤੋਂ ਜ਼ਿਆਦਾ ਸ਼ਹਿਰ ਸਾਨੂੰ ਜਾਣਦਾ, ਬਾਕੀ ਆਸੇ ਪਾਸੇ ਜਿੰਨੇ ਵੀ ਆ ਦੂਰ ਦੁਰਾਡੇ ਰਾਜਸਥਾਨ, ਜਿੱਥੋਂ ਤੱਕ ਕਿ ਦਿੱਲੀ ਵਗੈਰਾ ਤੱਕ ਸਾਡੀਆਂ ਵੀਡੀਓ ਚੱਲਦੀਆਂ।
ਪਿੰਡਾਂ ਵਗੈਰਾ।
ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਲੋਕ ਸਾਨੂੰ ਦੇਖਦੇ ਆ। ਅਤੇ ਉਹ ਤੋਂ ਬਾਅਦ ਜਦੋਂ ਅਸੀਂ ਚੈਨਲ ਸਟਾਰਟ ਕੀਤਾ, ਸਾਡੇ ਫੋਲੋਵਰ ਬਹੁਤ ਛੇਤੀ ਵਧੇ।
ਹੂੰ।
ਸਾਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਸਾਡੇ ਲੋਕ ਦੇਖਦੇ ਸਾਨੂੰ ਬਾਜ਼ਾਰਾਂ ਦੇ ਵਿੱਚ ਮਿਲਦੇ, ਸਾਨੂੰ ਕਹਿੰਦੇ ਤੁਸੀਂ ਵੀਡੀਓ ਬਣਾਉਂਦੇ ਹੋ, ਬਹੁਤ ਖੁਸ਼ੀ ਹੁੰਦੀ ਸੀਗੀ ਜੀ ਸਾਨੂੰ।
ਹੂੰ। ਠੀਕ ਹੈ।
ਔਰ ਇੱਕ ਐਂ ਆ ਕਿ ਜਦੋਂ ਆਪਾਂ ਕੋਈ ਵੀ ਕੰਮ ਸਟਾਰਟ ਕਰਦੇ ਹਾਂ ਕਿ ਸਟਾਰਟਿੰਗ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੇ ਮਤਲਬ ਫੇਸ ਕਰਨਾ ਪਿਆ? ਜੇ ਕਹਿ ਦਈਏ ਕਈ ਵਾਰ ਆਪਾਂ ਵੀਡੀਓ, ਤੁਸੀਂ ਜਿਵੇਂ ਕਮੇਡੀ ਵੀਡੀਓ ਵੀ ਬਣਾਉਂਦੇ ਹੋ, ਠੀਕ ਹੈ, ਕਿ ਸੇਧ ਵਾਲੀ ਵੀਡੀਓ ਵੀ ਬਣਾਉਂਦੇ ਹੋ, ਕਈ ਵਾਰ ਕੁਝ ਕੰਟੈਂਟ ਵਿੱਚ ਇੱਦਾਂ ਦੇ ਆ ਜਾਂਦੇ ਨੇ ਜਿਹਦੇ ਵਿੱਚ ਥੋੜ੍ਹੇ ਨੈਗੇਟਿਵ ਕਮੈਂਟ ਆ ਜਾਂਦੇ ਨੇ, ਉਸ ਦੇ ਪ੍ਰਤੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਲੋਕਾਂ ਦੇ ਤਾਂ ਸਾਰਿਆਂ ਦੀ ਆਪਦੀ ਆਪਦੀ ਰਾਏ ਹੁੰਦੀ ਆ, ਕੋਈ ਚੰਗੀ ਰਾਏ ਵੀ ਦਿੰਦਾ ਅਤੇ ਕੋਈ ਮਾੜੀ ਰਾਏ ਵੀ ਦਿੰਦਾ। ਮਾੜੀ ਤਾਂ ਦੇਖੋ ਅਜੇ ਤੱਕ ਸਾਨੂੰ ਕਿਸੇ ਨੇ ਦਿੱਤੀ ਨਹੀਂ ਹੈ ਅਜੇ ਤੱਕ। ਬਾਕੀ ਐ ਜਦੋਂ ਅਸੀਂ ਕੋਈ ਵੀ ਵੀਡੀਓ ਪਾਉਂਦੇ ਹਾਂ, ਅਸੀਂ ਤਾਂ ਸਗੋਂ ਦੀ ਇਹੀ ਬਣਾ ਕੇ ਪਾਉਂਦੇ ਹਾਂ ਕਿ ਜਿਹੜੀ ਵੀਡੀਓ ਆ ਉਹ ਵਧੀਆ ਚੱਲੇ, ਵਧੀਆ ਕਰੇ ਅਤੇ ਲੋਕਾਂ ਨੂੰ ਬਈ ਸਹੀ ਦਿਖਾਇਆ ਜਾਵੇ ਉਸ, ਕਿਉਂਕਿ ਤੁਸੀਂ ਸਾਡੀਆਂ ਸਾਰੀਆਂ ਵੀਡੀਓ ਕੱਢ ਕੇ ਦੇਖ ਲਓ, ਕਿਸੇ ਵੀ ਵੀਡੀਓ ਦੇ ਵਿੱਚ ਕੋਈ ਅਪਸ਼ਬਦ ਨਹੀਂ ਬੋਲਿਆ ਹੋਇਆ, ਕੋਈ ਸਾਡੀ ਅਸ਼ਲੀਲ ਵੀਡੀਓ ਨਹੀਂ ਹੈਗੀ, ਸਾਰੀ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀਆਂ ਵੀਡੀਓ ਨੇ ਸਾਡੀ ਸਾਰੀਆਂ ਜਿੰਨੀਆਂ। ਬਾਕੀ ਆਏ ਆ ਜਿਹੜੇ ਲੋਕ ਸਾਨੂੰ ਕਮੈਂਟ ਕਰਦੇ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਲਾਈਕ ਕਰਦੇ ਅਸੀਂ ਉਹਨਾਂ ਦਾ ਵੀ ਧੰਨਵਾਦ। ਜਿਹੜੇ ਸਾਨੂੰ ਨੈਗੇਟਿਵ ਕਮੈਂਟ ਕਰਦੇ ਨੇ ਬਈ ਇਹ ਤੁਹਾਡੀ ਆਏਂ ਆ ਫਲਾਨਾ ਜਾਂ ਢਿਮਕਾ ਕੁਛ ਵੀ ਹੁੰਦੇ ਆ, ਪਰ ਉਹਨਾਂ ਨੂੰ ਇੱਕ ਚੀਜ਼ ਦੱਸਣਾ ਚਾਹੂੰਗਾ ਕਿ ਵੀ ਦੇਖੋ ਸਾਰੀ ਜ਼ਿੰਦਗੀ ਐਵੇਂ ਲੰਘਦੀ ਨਹੀਂ ਹੈ।
ਹੂੰ ਹੂੰ
ਜੇ ਆਪਾਂ ਕਹੀਏ ਵੀ ਸਾਰਾ ਦਿਨ ਸੀਰੀਅਸ ਹੋ ਕੇ ਲੰਘ ਜੂ ਜਾਓ, ਕਿਉਂਕਿ ਜ਼ਿੰਦਗੀ ਦੇ ਵਿੱਚ ਹਾਸਾ ਮਜ਼ਾਕ ਵੀ ਜ਼ਰੂਰੀ ਹੁੰਦਾ ਜੀ, ਅਤੇ ਹਾਸਾ ਮਜ਼ਾਕ ਜ਼ਰੂਰੀ ਹੈ।
ਹਾਂ, ਜ਼ਰੂਰੀ ਹੈ, ਜ਼ਰੂਰੀ ਹੈ।
ਤਾਂ ਉਸ 'ਤੇ ਅਸੀਂ ਇਹ ਨਹੀਂ ਚਾਹੁੰਦੇ ਬਈ ਇੱਕ ਬੰਦੇ ਨੇ ਸਾਨੂੰ ਕਮੈਂਟ ਕਰਤਾ ਤਾਂ ਉਸ 'ਤੇ ਫਿਰ ਅਸੀਂ ਵੀਡੀਓ ਪਾਉਣੀ ਬੰਦ ਕਰ ਦਈਏ। ਅਸੀਂ ਕਹਿੰਦੇ ਇੱਕ ਨੇ ਕੀਤਾ, 100 ਜਣਿਆਂ ਨੇ ਸਾਨੂੰ ਪਸੰਦ ਕੀਤਾ ਨਾ, ਇਸੇ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਬਈ ਵੀਡੀਓ ਅਸੀਂ ਪਾਵਾਂਗੇ, ਤੁਹਾਨੂੰ ਕਮੈਂਟ ਕਰਕੇ ਸਾਨੂੰ ਦੱਸੋ ਵਧੀਆ ਲੱਗਦੀ ਹੈ ਤਾਂ ਦੱਸੋ, ਘਟੀਆ ਲੱਗਦੀ ਹੈ ਤਾਂ ਦੱਸੋ।
ਹਾਂ, ਸਹੀ ਹੈ।
ਰਾਏ ਦੇਣੀ ਸਾਰਿਆਂ ਦੀ ਆਪਦੀ ਆਪਦੀ ਮਰਜ਼ੀ ਹੈ, ਪਰ ਸਾਨੂੰ ਕੋਈ ਗਲਤ ਕਮੈਂਟ ਨਾ ਕਰਿਓ। ਅਤੇ ਨਾ ਹੀ ਅੱਜ ਤੁਹਾਨੂੰ ਐਵੇਂ ਕਹੀਏ, ਵਾਹਿਗੁਰੂ ਦੀ ਕਿਰਪਾ ਨਾਲ, ਮਾਤਾ ਰਾਣੀ ਕਿਰਪਾ ਨਾਲ ਅੱਜ ਤੱਕ ਕਦੇ ਵੀ ਸਾਨੂੰ ਕੋਈ ਗਲਤ ਕਮੈਂਟ ਨਹੀਂ ਆਇਆ ਹੈਗਾ।
ਚਲੋ, ਬਹੁਤ ਚੰਗੀ। ਸਾਡੇ ਨਾਲ ਇੱਕ ਹੋਰ ਵੀ ਬੈਠੇ ਨੇ ਇਹਨਾਂ ਦੀ ਟੀਮ ਦੇ ਜਿਹੜੇ ਮੈਂਬਰ ਨੇ। ਉਸ ਤੋਂ ਪਹਿਲਾਂ ਤੁਸੀਂ ਜਿਹੜੇ ਆਪਣਾ ਚੈਨਲ ਤੁਹਾਡਾ ਚੱਲ ਰਿਹਾ, ਕਿਹੜੇ ਕਿਹੜੇ ਚੈਨਲ ਆ ਤੁਹਾਡੇ, ਇੱਕ ਵਾਰ ਉਹਦੇ ਵੀ ਬਾਰੇ ਥੋੜ੍ਹੀ ਸਾਡੇ ਜਿਹੜੇ ਦਰਸ਼ਕ ਦੇਖਣਗੇ ਉਹਨਾਂ ਨੂੰ ਦੱਸ ਦਿਓ।
ਹਾਂਜੀ ਹਾਂਜੀ ਜੀ। ਜਦੋਂ ਅਸੀਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਆਪਦਾ ਚੈਨਲ ਸਟਾਰਟ ਕੀਤਾ ਤਾਂ ਉਸਦਾ ਨਾਮ ਰੱਖਿਆ ਸੀ ਪੰਜਾਬੀ ਦੇਸੀ ਮੁੰਡੇ, ਅਤੇ ਉਹ 'ਤੇ ਘੱਟੋ ਘੱਟ ਸਾਡੇ ਯਾਨੀ ਕਿ ਜਿਵੇਂ ਸਾਨੂੰ ਸਾਲ ਹੋਇਆ ਉਸਦੇ ਉੱਤੇ 6000 ਸਾਡਾ ਫੋਲੋਵਰ ਹੋ ਗਿਆ ਸੀ।
ਠੀਕ ਹੈ।
ਅਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਸੀਗੀ ਕਿ ਸਾਡਾ 6 ਮਹੀਨਿਆਂ ਦੇ ਵਿੱਚ ਹੀ ਪੇਜ ਮੋਨੋਟਾਈਜ਼ ਹੋ ਗਿਆ ਸੀਗਾ, ਅਤੇ ਮੋਨੋਟਾਈਜ਼ ਹੋਣ ਦੇ ਨਾਲ ਸਾਨੂੰ ਇਨਕਮ ਵੀ ਆਉਣੀ ਸ਼ੁਰੂ ਹੋ ਗਈ ਉਸ 'ਤੇ। ਅਤੇ ਮੈਂ ਤੁਹਾਨੂੰ ਪਤਾ ਹੀ ਹੈ ਜ਼ਿੰਦਗੀ ਦੇ ਵਿੱਚ ਕਹਿੰਦੇ ਉਤਾਰ ਚੜ੍ਹਾਅ ਬਥੇਰੇ ਆਉਂਦੇ ਨੇ, ਕੁਛ ਪ੍ਰੋਬਲਮ ਆ ਜਾਂਦੀਆਂ ਨੇ, ਕੁਛ ਹੋਰ ਨੇ, ਪਰ ਉਸ ਤੋਂ ਬਾਅਦ ਸਾਡੇ ਉਸ ਪੇਜ 'ਤੇ ਕੁਛ ਪ੍ਰੋਬਲਮ ਆ ਗਈ ਸੀ, ਉਹ ਵੀ ਮੇਰੀ ਗਲਤੀ ਨਾਲ ਹੀ ਆ ਗਈ ਸੀ ਪ੍ਰੋਬਲਮ।
ਹੂੰ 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 ਠੀਕ ਹੈ।
ਇਸ ਕਰਕੇ ਕੰਟੈਕਟ ਵੀ ਕੀਤਾ ਫੇਸਬੁੱਕ ਨਾਲ, ਸਾਰਾ ਕੁਛ ਕੀਤਾ, ਉਹ ਨਹੀਂ ਉਸਦਾ ਹੱਲ ਹੋਇਆ।
ਹੂੰ
ਫਿਰ ਇਸ ਕਰਕੇ ਸਾਨੂੰ ਇੱਕ ਨਵਾਂ ਪੇਜ ਬਣਾਉਣਾ ਪਿਆ।
ਹੂੰ
ਹੁਣ ਜਿਹਦਾ ਨਵਾਂ ਪੇਜ ਆ ਉਸਦਾ ਨਾਮ ਹੈਗਾ PDM king, ਯਾਨੀ ਕਿ ਨਾਮ ਤਾਂ ਉਹੀ ਆ ਪੰਜਾਬੀ ਦੇਸੀ, ਉਹਨੂੰ ਸ਼ੋਰਟ ਦੇ ਵਿੱਚ ਕਰਤਾ ਵੀ PDM king ਕਰਤਾ।
okay. ਹੂੰ ਠੀਕ ਹੈ। ਹੂੰ
ਤਾਂ ਹੁਣ ਸਾਡਾ ਜਿਹੜਾ ਪੇਜ ਚੱਲ ਰਿਹਾ, ਜਿੰਨੀਆਂ ਵੀ ਸਾਡੀਆਂ ਵੀਡੀਓ ਆਉਂਦੀਆਂ ਉਹ PDM king ਦੇ ਉੱਪਰ ਹੀ ਵੀਡੀਓ ਆਉਂਦੀਆਂ। ਇਹ ਨਹੀਂ ਹੈ ਕਿ ਸਾਡਾ ਪੰਜਾਬੀ ਦੇਸੀ ਮੁੰਡੇ ਪੇਜ ਹੈ ਜਿਹੜਾ ਬੰਦ ਹੋ ਗਿਆ, ਪੇਜ ਸਾਡਾ ਉਹ ਵੀ ਚੱਲਦਾ ਜੀ, ਉਹ 'ਤੇ ਵੀ ਸਾਰਾ ਕੁਝ, ਜਿਹੜੀ ਇਨਕਮ ਹੈ ਇਨਕਮ ਵੀ ਉਹ 'ਤੇ ਹੋ ਰਹੀ ਹੈ।
ਹੂੰ ਠੀਕ ਹੈ, ਠੀਕ ਹੈ।
ਹਾਂ, ਫਿਲਹਾਲ ਅਸੀਂ ਇੱਕ PDM king ਚਲਾ ਰੱਖਿਆ ਆਪਣਾ ਨਾਮ ਪੇਜ।
ਉਹ ਠੀਕ ਹੈ।
ਠੀਕ
ਔਰ ਇਹਨਾਂ ਦੀ ਟੀਮ ਦੇ ਇੱਕ ਜਿਹੜੇ ਨਾਲ ਛੋਟੀ ਉਮਰ ਦੇ ਆਪਾਂ ਕਹਿ ਸਕਦੇ ਹਾਂ ਯੰਗ ਮੁੰਡਾ, ਵਧੀਆ ਨੌਜਵਾਨ ਜਿਹੜਾ ਮਿਹਨਤ ਨਾਲ ਜਦੋਂ ਸਟਾਰਟਿੰਗ ਕੀਤੀ ਹੈ ਵੀਡੀਓ, ਉਦੋਂ ਤੋਂ ਹੀ ਇਹਨਾਂ ਦੇ ਨਾਲ ਹੈ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਵੀਡੀਓ ਦੇ ਵਿੱਚ ਕੰਮ ਕਰਨ ਦਾ। ਪਹਿਲਾਂ ਤੁਹਾਡਾ ਨਾਮ ਦੱਸ ਦਿਓ ਕੀ ਹੈ?
ਮੇਰਾ ਨਾਮ ਆਰੀਅਨ ਸ਼ਰਮਾ ਜੀ, ਸਾਰੇ ਜਾਣਦੇ ਹੀ ਹੋਣਗੇ ਊਂ ਤਾਂ। ਅਤੇ ਸਾਰਿਆਂ ਨੂੰ ਪਹਿਲੀ ਗੱਲ ਤਾਂ ਸਾਰਿਆਂ ਨੂੰ ਧੰਨਵਾਦ ਦੇਣਾ ਚਾਹੁੰਦਾ ਕਿ ਸਾਰਿਆਂ ਨੇ ਨਾ ਪਿਆਰ ਦਿੱਤਾ ਸਾਡੀ ਪੰਜਾਬੀ ਦੇਸੀ ਮੁੰਡੇ ਟੀਮ ਨੂੰ, ਉਹਦਾ ਵੀ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਕਿ ਵੀਡੀਓ ਲਾਈਕ ਕਰਨਾ, ਫੋਲੋ ਕਰਦੇ ਸਾਰੇ, ਉਹਨਾਂ ਦੇ ਧੰਨਵਾਦ ਕਰਦੇ ਹਾਂ। ਇਹ ਗੱਲ ਐਵੇਂ ਹੁੰਦੀ ਹੈ ਕਿ ਜਦੋਂ ਸ਼ੁਰੂ ਕੀਤਾ ਸੀਗਾ ਉਦੋਂ ਮਤਭੇਦ ਕਰਨ ਵਾਹਵਾ ਜਾਣੇ ਸੀਗੇ ਸਾਡੇ ਨਾਲ।
ਠੀਕ ਹੈ।
ਮਤਭੇਦਾਂ ਕਰਕੇ ਜੋ ਸ਼ੁਰੂ ਕੀਤਾ, ਕੁਛ ਲੋਕ ਹੁੰਦਾ ਗਾ, ਹਰ ਇੱਕ ਚੀਜ਼ 'ਚ ਹੁੰਦਾ ਗਾ ਕਿ ਜੋ ਆਪਾਂ ਸ਼ੁਰੂ ਕਰਦੇ ਹਾਂ ਕੁਛ ਲੋਕਾਂ ਦੇ ਮੱਤ ਭਿੜਦੇ ਆ, ਕੁਛ ਲੋਕਾਂ ਦੇ ਬਣ ਜਾਂਦੇ ਆ ਇਕੱਠੇ। ਉਹਦੇ ਕਰਕੇ ਫਿਰ ਅਸੀਂ ਸਾਰੇ ਜੋ ਚੈਨਲ ਬਣਾਇਆ, ਫਿਰ ਚੈਨਲ ਦੀ ਸ਼ੁਰੂਆਤ ਹੋਈ, ਫਿਰ ਅਸੀਂ ਵੀਡੀਓਆਂ ਬਣਾਉਂਦੇ ਰਹੇ, ਜਿਵੇਂ ਸਾਰਿਆਂ ਨੇ ਦੇਖਿਆ, ਸਾਰਿਆਂ ਨੇ ਪਿਆਰ ਦਿੱਤਾ ਬਹੁਤ ਜ਼ਿਆਦਾ। ਫਿਰ ਉਹ ਤੋਂ ਬਾਅਦ ਹੁਣ ਦੇਖੋ ਜਿਵੇਂ ਸਾਡੀ ਇੰਨੀ ਸਾਰੀ ਟੀਮ ਹੈ, 6 ਬੰਦੇ ਸਾਡੀ ਟੋਟਲ ਹੁਣ ਟੀਮ ਬਣ ਚੁੱਕੀ ਹੈ ਸਾਰੀ, ਜਿਹੜਾ ਰਾਮਪੁਰਾ ਸ਼ਹਿਰ ਵਿੱਚ ਸਾਰੇ।
ਸ਼ੁਰੂ ਸ਼ੁਰੂ ਦੇ ਵਿੱਚ ਸਾਡੀ ਟੀਮ 'ਚ 15 ਜਣੇ ਸੀਗੇ ਜੀ।
ਹਾਂਜੀ, 15।
ਹਾਂ, ਟੀਮ ਨਹੀਂ ਕਹਿ ਸਕਦੇ ਕਿ ਉਹ ਹੈ ਤਾਂ ਟੀਮ ਹੀ ਸੀ, ਉਹਨਾਂ ਨੇ ਸਿਰਫ ਇੱਕ ਵੀਡੀਓ ਸ਼ੂਟ ਕੀਤੀ ਸੀ। ਉਸ ਤੋਂ ਬਾਅਦ ਜਦੋਂ ਅਸੀਂ ਟਾਈਮ ਦਿੰਦੇ ਸੀ, ਉਹ ਟਾਈਮ 'ਤੇ ਪਹੁੰਚਦੇ ਨਹੀਂ ਸੀ, ਕਰਦੇ ਨਹੀਂ ਸੀਗੇ।
ਉਹ ਤੋਂ ਐਂ ਦਾ ਅਗਲੇ ਘਰੇਲੂ ਕਈ ਵਾਰ ਕੰਮ ਹੋ ਜਾਂਦੇ ਆ ਨਾ।
ਘਰੇਲੂ ਕੰਮ ਵੀ ਹੋ ਜਾਂਦੇ, ਕਈਆਂ ਨੂੰ ਆਇਆ ਸੀਗਾ ਜੀ ਇਹ ਤਾਂ ਊਈਂ ਮਾਰੀ ਜਾਂਦੇ, ਇਹਨਾਂ ਤੋਂ ਕਿਹੜਾ ਕੋਈ ਵੀਡੀਓ ਚੱਲਣੀ ਆ ਜਾਂ ਕਰਨੀ ਆ, ਕਿ ਇਹ ਸੋਚ ਲੈਂਦੇ ਆ। ਇਸੇ ਕਰਕੇ ਫਿਰ ਜਦੋਂ ਆਉਣੋਂ ਹਟ ਗਏ, ਫਿਰ ਅਸੀਂ 3-4 ਜਣੇ ਹੀ ਸੀਗੇ। ਫਿਰ 3-4 ਜਣਿਆਂ ਨੇ ਇਹੀ ਸੋਚ ਲਿਆ ਵੀ ਕੋਈ ਆਵੇ ਚਾਹੇ ਨਾ ਆਵੇ, ਅਸੀਂ ਵੀਡੀਓ ਪਾਉਣੀਆਂ ਹੀ ਪਾਉਣੀਆਂ ਨੇ। ਫਿਰ ਅਸੀਂ ਵੀਡੀਓ ਪਾਉਂਦੇ ਹੀ ਰਹੇ ਫਿਰ।
ਓਕੇ। ਔਰ ਇੱਕ ਤੁਹਾਡੇ ਸਾਹਮਣੇ ਬਖੂਬੀ ਸਾਰੇ ਇਹਨਾਂ ਨੂੰ ਜਾਣਦੇ ਹੀ ਨੇ। ਵੀਡੀਓ ਦੇ ਵਿੱਚ ਬਹੁਤ ਸਾਰੀਆਂ ਕਮੇਡੀ ਵੀਡੀਓ ਦੇ ਵਿੱਚ ਇਹਨਾਂ ਦਾ ਸਹਿਯੋਗ ਰਿਹਾ। ਸਟਾਰਟਿੰਗ ਦੇ ਵਿੱਚ ਵੀ ਸ਼ਾਇਦ ਜੇ ਕਹਿ ਦਈਏ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਰਾਮਲੀਲਾ ਹੁੰਦੀ ਹੈ ਗੀਤਾ ਭਵਨ ਦੇ ਵਿੱਚ, ਉੱਥੋਂ ਇਹਨਾਂ ਦਾ ਨਾਮ ਇੱਕ ਢੋਲਕੀ ਮਾਸਟਰ ਤੋਂ ਮਤਲਬ ਇਹਨਾਂ ਦੇ ਪੇਟ ਕਰਕੇ ਬਹੁਤ ਜ਼ਿਆਦਾ ਵੀਡੀਓ ਜਿਹੜੀ ਵਾਇਰਲ ਹੋਈ ਸੀ। ਅਤੇ ਹੁਣ ਇਹ ਪੰਜਾਬੀ ਦੇਸੀ ਮੁੰਡੇ ਜਿਹੜੇ ਹੈਗੇ ਨੇ, ਇਹਨਾਂ ਦੇ ਨਾਲ ਵੀ ਟੀਮ ਵਰਕ ਆ ਜਿਹੜੇ ਕਰ ਰਹੇ ਨੇ। ਨਾਮ ਇਹਨਾਂ ਤਕਰੀਬਨ ਸਾਰੇ ਜਾਣਦੇ ਨੇ, ਗੁਰਪ੍ਰੀਤ ਨੇ ਰਾਮਪੁਰਾ ਫੂਲ ਤੋਂ, ਸੀਟਾ ਜੀ ਨੇ। ਇਹਨਾਂ ਨੂੰ ਵੀ ਪੁੱਛ ਲੈਂਦੇ ਹਾਂ ਇਹਨਾਂ ਦਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਹਿੰਦਾ ਵੀਡੀਓ ਦੇ ਵਿੱਚ ਅਤੇ ਕਿਸ ਤਰ੍ਹਾਂ ਦੇ ਲੋਕ ਜਾਂ ਕੋਈ ਕਹਿ ਦਈਏ ਕਮੈਂਟ ਕਰਦੇ ਨੇ ਇਹਨਾਂ ਨੂੰ ਕਿ ਸੀਟਾ ਜੀ ਤੁਸੀਂ ਇਹ ਜਿਹਾ ਕੰਮ ਕਿਉਂ ਕਰੀ ਜਾਂਦੇ ਹੋ, ਢੰਗ ਦਾ ਕੰਮ ਕਰ ਲਓ, ਕਿ ਇਸ ਤਰ੍ਹਾਂ ਦੇ ਵੀ ਇਹਨਾਂ ਨੂੰ ਮੈਸੇਜ ਆਉਂਦੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸੀਟਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਅਸੀਂ ਤਾਂ ਐਂ ਕਰਕੇ ਚੱਲੇ ਸੀਗੇ ਜੀ ਵੀ ਵੀਡੀਓ ਬਣਾਉਣੀ ਆ ਤਾਂ ਬਣਾਉਣੀ ਆ, ਸਾਰੇ ਪ੍ਰਕਾਰ ਦੇ ਲੋਕ ਹੁੰਦੇ ਆ, ਕੋਈ ਸਾਨੂੰ ਮਾੜਾ ਵੀ ਕਹਿ ਦਿੰਦਾ, ਕੋਈ ਚੰਗਾ ਕਹਿ ਦਿੰਦਾ, ਕੋਈ ਮਗਰੋਂ ਪਿੱਠ ਪਿੱਛੇ ਵੀ ਤੁਹਾਨੂੰ ਪਤਾ ਗਾਲਾਂ ਕੱਢ ਦਿੰਦਾ, ਪਰ ਆਪਾਂ ਸਤਿਕਾਰ ਸਾਰਿਆਂ ਦਾ ਹੀ ਕਰਨਾ ਜੀ, ਭਾਵੇਂ ਸਾਨੂੰ ਕੋਈ ਗਾਲਾਂ ਕੱਢੇ, ਭਾਵੇਂ ਨਿੰਦੇ, ਜਿਹਨੂੰ ਸੋਹਣੀਆਂ ਲੱਗਦੀਆਂ ਉਹ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਕਹਿੰਦੇ ਹੁੰਦੇ ਆ ਗੁਰਪ੍ਰੀਤ ਸੀਟਾ ਜੀ ਆ ਗਏ ਵੀਡੀਓ ਦੇ ਵਿੱਚ ਹੈ, ਤਾਂ ਮੈਂ ਲਾਇਕ ਅਤੇ ਕਮੈਂਟ ਅਤੇ ਸ਼ੇਅਰ ਮੈਂ ਜ਼ਰੂਰ ਕਰੂੰ। ਮੈਨੇ ਮੇਰੀਆਂ ਵੀਡੀਓ 'ਤੇ ਆਸ ਹੀ ਲਾ ਕੇ ਰੱਖਦੇ ਆ ਜੀ, ਪਤਾ ਨਹੀਂ ਕੀ ਇਹਦੇ 'ਚ ਉਹ ਆ। ਮੈਂ ਰਾਮਲੀਲਾ 'ਚ ਵੀ ਰੋਲ ਕਰਦਾ ਰਿਹਾ, ਇਸ ਵੀਡੀਓ ਦੇ ਕਾਰਨ ਮੈਨੂੰ ਲੋਕ ਜਾਣਦੇ ਬਹੁਤ ਆ ਜੀ। ਭਰਾ ਮੈਂ ਸਾਰਿਆਂ ਦਾ ਦੁੱਖ ਸੁੱਖ 'ਚ ਹਰੇਕ ਦੇ ਕੰਮ ਆਉਣ ਵਾਲਾ ਹੈਗਾ, ਜਦੋਂ ਮੈਨੂੰ ਹਾਕ ਮਾਰ ਲੈਂਦੇ ਆ ਮੈਂ ਉਦੋਂ ਹੀ ਆਉਂਦੇ। ਗੜ੍ਹ ਸਾਹਿਬ 2 ਦਿਨ ਲਾ ਕੇ ਆਇਆ, ਵਧੀਆ ਮੱਥਾ ਟੇਕ ਕੇ ਆਇਆ, ਵਧੀਆ ਤੰਦਰੁਸਤੀ ਮੰਗ ਕੇ ਆਇਆ ਵੀ ਮੇਰਾ ਥੋੜ੍ਹਾ ਜਿਹਾ ਪਿੱਛੇ ਜੇ ਅਟੈਕ ਆ ਗਿਆ ਸੀ, ਮੇਰੇ ਮੂੰਹ ਦੀ ਵੀ ਪ੍ਰੋਬਲਮ ਜੀ ਆ ਗਈ ਸੀ। ਹੁਣ ਬਾਬਾ ਮਿਹਰ ਕਰੂ, ਥੋੜ੍ਹਾ ਜਿਹਾ ਤਾਂ ਠੀਕ ਹੋ ਗਿਆ। ਬਾਕੀ ਹੋਰ ਬਾਕੀ ਬਾਬੇ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਹੈ, ਮੈਨੂੰ ਤੰਦਰੁਸਤੀ ਰੱਖੀ, ਮੈਨੂੰ ਹੋਰ ਕੋਈ ਚੀਜ਼ ਦੀ ਕੋਈ ਉਹ ਨਹੀਂ।
ਇੱਕ ਗੱਲ ਹੋਰ, ਜਦੋਂ ਤੁਸੀਂ ਕੰਮ ਸਟਾਰਟ ਕੀਤਾ ਗਾ, ਤੁਹਾਡੇ ਬੱਚਿਆਂ ਨੇ ਤਾਂ ਨਹੀਂ ਇਤਰਾਜ਼ ਕੀਤਾ ਕਿ ਡੈਡੀ ਤੁਸੀਂ ਕਿਹੜੇ ਕੰਮਾਂ 'ਚ ਪੈ ਗਏ?
ਉਹ ਤਾਂ ਜੀ ਖੁਸ਼ ਹੁੰਦੇ ਆ ਜਵਾਕ, ਕਿਉਂਕਿ ਨਿੱਕੇ ਨਿੱਕੇ ਸੀ, ਹੁਣ ਉਹ ਥੋੜ੍ਹੇ ਜਿਹੇ ਵੱਡੇ ਹੋ ਗਏ। ਉਹ ਤਾਂ ਇੰਨੇ ਖੁਸ਼ ਹੁੰਦੇ ਆ, ਉਹ ਤਾਂ ਕਹਿ ਦਿੰਦੇ ਹੁੰਦੇ ਆ ਡੈਡੀ ਕੋਈ ਗੱਲ ਨਹੀਂ, ਕਰੀ ਜਾਣ ਦੇ, ਕੋਈ ਜਿਹੜਾ ਕੋਈ ਬੋਲਦਾ ਬੋਲੀ ਜਾਣ ਦੇ। ਆਪਣੇ ਨਾਲ ਜਵਾਕ ਮਿਲ ਕੇ ਚੱਲਦੇ ਆ। ਦੋ ਮੇਰੇ ਬੱਚੇ ਹੈਗੇ, ਇੱਕ ਵੱਡਾ ਹੈਗਾ, ਇੱਕ ਛੋਟਾ ਹੈਗਾ।
ਠੀਕ ਹੈ।
ਦੋ ਬੇਟੇ ਹੈਗੇ, ਉਹ ਮੈਨੂੰ ਜਮ੍ਹਾਂ ਨਹੀਂ ਰੋਕਦੇ ਜੀ। ਉਹ ਕਹਿੰਦੇ ਕੋਈ ਗੱਲ ਨਹੀਂ ਡੈਡੀ, ਤੁਸੀਂ ਕਹਿੰਦੇ ਸਾਨੂੰ ਤਾਂ ਹਸਾਉਣੇ ਹਸਾਉਣੇ, ਤੁਸੀਂ ਲੋਕਾਂ ਨੂੰ ਹਸਾਉਣੇ, ਉਹਨਾਂ ਦਾ 2 ਕਿੱਲੋ ਖੂਨ ਵੱਧ ਹੈ।
ਹਾਂ, ਸਹੀ ਹੈ, ਸਹੀ।
ਮੇਰੇ ਬੱਚੇ ਮੈਨੂੰ ਨਹੀਂ ਕਹਿੰਦੇ ਜੀ। ਦੇਖੋ, ਮੈਂ ਬੱਚਿਆਂ ਨੂੰ ਜਿਹੜੀ ਕੋਈ ਚੀਜ਼ ਮੰਗਦੇ ਆ, ਮੈਂ ਸਾਰੀ ਚੀਜ਼ ਦਿੰਦਾ। ਬਾਕੀ ਮੇਰੇ ਬੱਚੇ ਦਾ ਕੋਈ ਅੱਜ ਤੱਕ ਲਾਂਭਾ ਨਹੀਂ ਆਇਆ। ਕੋਈ ਵੀ ਬੰਦਾ ਕਹਿ ਦੇ ਵੀ ਸੀਟੇ ਦੇ ਬੱਚੇ ਇੱਧਰ ਫਿਰਦੇ ਆ ਜਾਂ ਇੱਧਰ ਫਿਰਦੇ ਆ, ਉਹ ਜਦੋਂ ਆਪਦਾ ਕੰਮ ਕਰਕੇ ਪੜ੍ਹਾਈ ਕਰਕੇ ਆਪਦੇ ਘਰੇ ਬਹਿ ਜਾਂਦੇ ਆ, ਕਿਤੇ ਨਹੀਂ ਕਿਸੇ ਪਾਸੇ ਜਾਂਦੇ। ਉਹਦੇ 2-4 ਦਾ ਯਾਰ ਦੋਸਤ ਆ ਛੋਟੇ ਦੇ, ਬਾਕੀ ਵੱਡੇ ਦੇ ਯਾਰ ਦੋਸਤ ਆ, ਉਹ KFC 'ਚ ਲੱਗਿਆ ਵਾ ਗਾ, ਉਹਨੇ ਡਿਪਲੋਮਾ ਵਗੈਰਾ ਕੀਤਾ ਹੈਗਾ। ਬਾਕੀ ਕੋਈ ਦਾਤਾ ਮਿਹਰ ਕਰੂ, ਨੌਕਰੀ ਮਿਲ ਜੂਗੀ ਉਹਨੂੰ। ਛੋਟਾ ਹਜੇ ਪੜ੍ਹ ਰਿਹਾ ਹੈਗਾ, BA ਕਰ ਰਿਹਾ ਬਠਿੰਡੇ ਜੀ, ਰਜਿੰਦਰਾ ਕਾਲਜ 'ਚ।
ਠੀਕ। ਤੇ ਇਹਨਾਂ ਦੀ ਇੱਕ ਪੰਜਾਬੀ ਦੇਸੀ ਮੁੰਡੇ ਟੀਮ ਦਾ ਇੱਕ ਹੋਰ ਮੈਂਬਰ ਵੀ ਸਾਡੇ ਕੋਲੇ ਪਹੁੰਚਿਆ ਪੋਡਕਾਸਟ ਦੇ ਵਿੱਚ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਓ ਜੀ ਸਰ, ਤੁਸੀਂ ਵੀ ਆ ਜਾਓ, ਉਰੇ ਆ ਜਾਓ।
ਇੱਧਰ ਆਓ ਤਾਂ।
ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ, ਪਹਿਲਾਂ ਤਾਂ ਤੁਹਾਡਾ ਤੁਸੀਂ ਆਪਦਾ ਨਾਮ ਦੱਸੋ।
ਮੇਰਾ ਨਾਮ ਹੈ ਜੀ ਅਵਤਾਰ ਸਿੰਘ।
ਠੀਕ ਹੈ ਜੀ।
ਤੇ ਹਾਂਜੀ ਹਾਂਜੀ ਹਾਂਜੀ, ਸਾਰੇ ਰਾਮਪੁਰਾ ਫੂਲ ਤੋਂ ਹੀ ਆ, ਸਾਰੀ ਟੀਮ ਸਾਡੀ।
ਰਾਮਪੁਰਾ ਫੂਲ ਤੋਂ ਹੀ ਹੋ? ਠੀਕ ਹੈ।
ਮੰਡੀ ਦੀ ਟੀਮ ਹੀ ਆ ਸਾਰੀ।
ਠੀਕ ਹੈ ਜੀ।
ਤੇ ਬਾਕੀ ਆ ਸਾਰੇ ਮੈਂਬਰ ਬੈਠੇ ਆ, ਸਾਰੇ ਲੋਕਲ ਹੀ ਆ, ਰਾਮਪੁਰੇ ਦੇ ਹੀ ਆ ਸਾਰੇ।
ਤੇ ਕਿਵੇਂ ਸਬੱਬ ਬਣਿਆ ਪੰਜਾਬੀ ਦੇਸੀ ਮੁੰਡੇ ਟੀਮ ਨਾਲ ਜੁੜਨ ਦਾ ਤੁਹਾਡਾ?
ਪੰਜਾਬੀ ਦੇਸੀ ਮੁੰਡੇ ਟੀਮ ਨਾਲ ਜੁੜਨ ਦਾ ਸਬੱਬ ਤਾਂ ਇਹ ਹੈ ਜੀ, ਪਹਿਲਾਂ ਬੈਠੇ ਡਾਇਰੈਕਟਰ ਸਾਹਿਬ ਸਾਡੇ, ਇਹ ਪਹਿਲਾਂ ਇਹਨਾਂ ਨੇ ਮਤਲਬ 5-7 ਵੀਡੀਓ ਕਰ ਲਈਆਂ ਸੀਗੀਆਂ ਤੇ ਪਹਿਲਾਂ ਟੀਮ ਦੇ ਵਿੱਚ ਮੈਂਬਰ ਸੀਗੇ, ਉਸ ਤੋਂ ਬਾਅਦ ਕਾਲੀ ਜੀ ਆ ਗਏ। ਕਾਲੀ ਤੋਂ ਬਾਅਦ ਫਿਰ ਇਹਨਾਂ ਨੇ ਡਾਇਰੈਕਟਰ ਸਾਹਿਬ ਨਾਲ ਮੇਰੇ ਨਾਲ ਕੰਟੈਕਟ ਕੀਤਾ, ਸਾਰੇ ਅਸੀਂ ਇਕੱਠੇ ਹੀ ਰਹਿੰਦੇ ਹੈਗੇ ਉੱਥੇ ਬਾਜ਼ਾਰ ਦੇ ਵਿੱਚ। ਉਦੋਂ ਫਿਰ ਇੱਕ ਵੀਡੀਓ 'ਚ ਆ ਗਿਆ ਮੈਂ ਪਹਿਲਾਂ, ਤੇ ਉਸ ਤੋਂ ਬਾਅਦ ਫਿਰ ਸਾਡਾ ਇੱਕ ਮੈਂਬਰ ਹੋਰ ਸੀਗਾ, ਉਹਨੂੰ ਮੈਂ ਲੈ ਕੇ ਆਂਦਾ ਟੀਮ ਦੇ ਵਿੱਚ।
ਠੀਕ।
ਤੇ ਬਾਕੀ ਗੱਲ ਇਹ ਆ ਵੀ ਸਾਡੇ ਡਾਇਰੈਕਟਰ ਸਾਹਿਬ ਬੈਠੇ ਨੇ, ਪਹਿਲਾਂ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਵੀ ਤੁਸੀਂ ਵੀਡੀਓ ਵਗੈਰਾ ਬਹੁਤ ਵਧੀਆ ਬਣਾਉਂਦੇ ਹੋਗੇ ਤੇ ਇੱਕ ਟੈਸਟ ਮੇਰਾ ਲੈ ਲਓ ਜੀ, ਤੁਹਾਨੂੰ ਵਧੀਆ ਲੱਗਿਆ ਤਾਂ ਭਾਈ ਰੱਖ ਲਿਓ। ਵੀਡੀਓ ਬਣਾਈਆਂ, ਉਦੋਂ ਡਾਇਰੈਕਟਰ ਸਾਹਿਬ ਨੂੰ ਵਧੀਆ ਲੱਗਿਆ ਵੀ ਚਲੋ ਭਾਈ ਸਾਰੇ ਮੁੰਡੇ ਵਧੀਆ ਕੰਮ ਕਰਦੇ ਨੇਗੇ, ਤੇ ਚਲੋ ਇਹਨਾਂ ਨੇ ਵੀਡੀਓ ਬਣਾਉਣ ਲੱਗ ਗਏ ਅਸੀਂ। ਫਿਰ ਇੱਕ ਮੁੰਡਾ ਹੋਰ ਸੀਗਾ ਮੰਡੀ ਦੇ ਹੀ ਆਪਣੇ ਦਾ, ਉਹ ਉਹ ਮੈਨੂੰ ਕਹੀ ਗਿਆ ਵੀ ਐਂ ਕਰਕੇ ਵੀ ਮੈਨੂੰ ਵੀ ਵੀਡੀਓ 'ਚ ਲੈਤਾ ਜਾਵੇ।
ਠੀਕ ਹੈ।
ਤੇ ਮੈਂ ਹਾਂ, ਹਾਂਜੀ ਹਾਂਜੀ ਹਾਂਜੀ।
ਵੀ ਕਮੇਡੀ ਵੀਡੀਓ ਨਾਲ ਬਣਾਉਣਾ।
ਫਿਰ ਇਹ ਡਾਇਰੈਕਟਰ ਸਾਹਿਬ ਨੂੰ ਮੈਂ ਕਿਹਾ ਵੀ ਐਂ ਕਰਕੇ ਇੱਕ ਮੁੰਡਾ ਹੈਗਾ, ਉਹ ਆਉਣਾ ਚਾਹੁੰਦਾ ਆਪਣੀ ਵੀਡੀਓ 'ਚ। ਪਹਿਲਾਂ ਤਾਂ ਇਹਨਾਂ ਨੇ ਜਵਾਬ ਦਿੱਤਾ ਸੀਗਾ ਵੀ ਯਾਰ, ਕਹਿੰਦੇ ਵੀ ਨਹੀਂ, ਆਪਾਂ ਪਹਿਲਾਂ ਇਹਨਾਂ ਨਾਲ ਜਾਣਕਾਰ ਹੋਊਗਾ ਉਹ ਕੋਈ, ਚਲੋ ਹੋਊਗੀ ਇਹਨਾਂ ਦੀ ਗੱਲਬਾਤ ਕੋਈ। ਤੇ ਮੈਂ ਫਿਰ ਇਹਨਾਂ ਨੂੰ ਪੂਰੀ ਰਿਕੁਐਸਟ ਕੀਤੀ ਮੈਂ।
ਠੀਕ ਹੈ।
ਪੂਰੀ ਰਿਕੁਐਸਟ ਕੀਤੀ ਵੀ ਐਂ ਕਰਕੇ ਭਾਈ ਲੈ ਲਓ, ਕੋਈ ਗੱਲ ਨਹੀਂ ਵੀਡੀਓ 'ਚ। ਫਿਰ ਉਹਨੂੰ ਵੀਡੀਓ 'ਚ ਲੈਤਾ ਅਸੀਂ, ਉਹਨੇ ਬਣਾਈਆਂ 5-7 ਵੀਡੀਓ, ਵੱਧ ਬਣ ਗਈਆਂ ਹੋਣਗੀਆਂ, 10-12 ਵੀਡੀਓ ਉਹਦੀਆਂ ਬਣ ਗਈਆਂ। ਤੇ ਹੌਲੀ ਹੌਲੀ ਕਰਦੇ ਕਰਾਉਂਦੇ ਫਿਰ ਉਹ ਮਤਲਬ ਐਡੀਟਿੰਗ ਉਡੀਟਿੰਗ ਐਸਾ ਇਹਨਾਂ ਜਾਂਦੇ ਆਉਂਦੇ ਸੀਗੇ ਦੁਕਾਨ ਤੇ, ਕੁਛ ਸਿੱਖ ਗਿਆ ਇਹਨਾਂ ਤੋਂ, ਕੁਛ ਉਹ ਆਪਦੇ ਹਿਸਾਬ ਨਾਲ ਕਰਨ ਲੱਗ ਗਿਆ।
ਹਾਂ।
ਤੇ ਸਾਡੇ PDM king page ਤੇ ਵੀ ਸੀ ਉਹ, ਤੇ ਆਪਦੀਆਂ ਵੀਡੀਓ ਵੀ ਬਣਾ ਰਿਹਾ ਸੀ ਉਹ।
ਠੀਕ ਹੈ।
ਤੇ ਬੰਦੇ ਨੇ ਰਿਕੁਐਸਟਾਂ ਕੀਤੀਆਂ, ਸਾਨੂੰ ਬਹੁਤ ਰਿਕੁਐਸਟ ਕੀਤੀ ਸੀਗੀ ਵੀ ਐਂ ਕਰਕੇ ਭਾਈ ਤੁਸੀਂ ਸਾਨੂੰ ਚੈਨਲ ਤੇ ਵਿੱਚ ਲੈ ਲਓ। ਤੇ ਆਹ ਵਿਨੋਦ ਬੈਠਾ ਹੈਗਾ, ਸਾਡਾ ਦੋਸਤ ਹੀ ਹੈਗਾ, ਇਹਨੂੰ ਮੈਂ ਰਿਕੁਐਸਟ ਕੀਤੀ ਵੀ ਐਂ ਕਰਕੇ ਵੀ ਬੰਦਾ ਕਹਿੰਦਾ ਵੀ ਕੋਈ ਵੀਡੀਓ ਬਣਾਉਣੀ ਆ। ਮੈਂ ਵੀਡੀਓ ਬਣਾਈਆਂ, ਆਇਆ ਸਾਰੀਆਂ ਵੀਡੀਓ 'ਚ 10-12 ਵੀਡੀਓ ਬਣ ਵੀ ਚੁੱਕੀਆਂ ਸੀਗੀਆਂ।
ਆਏ ਆ ਜੀ, ਪਹਿਲਾਂ ਸਾਡਾ 10 ਜਣਿਆਂ ਦਾ ਗਰੁੱਪ ਸੀਗਾ।
ਅੱਛਾ ਜੀ।
ਤੇ ਗਰੁੱਪ ਸਾਡਾ 10 ਜਣਿਆਂ ਸੀ, ਉਦੋਂ ਆਇਆ ਸੀਗਾ ਜੀ ਬਹੁਤ ਜਣੇ ਹੋ ਜਾਂਗੇ ਵੀ ਸਾਹਮਣੇ ਬਹੁਤ ਔਖੇ ਹੁੰਦੇ ਇੰਨੇ ਬੰਦੇ। ਤੇ ਉਦੋਂ ਇਹਨੇ ਬਹੁਤ ਕਿਹਾ ਯਾਰ ਉਹ ਮੁੰਡੇ ਨੂੰ ਲੈ ਲਾ, ਉਹ ਮੁੰਡੇ ਨੂੰ ਲੈ ਲਾ। ਮੈਂ ਇਹਨੂੰ ਪਹਿਲਾਂ ਨਾ ਕਰਤੀ, ਉਹਨੇ ਬਥੇਰੀਆਂ ਰਿਕੁਐਸਟ, ਕਹਿੰਦਾ ਇੱਕੋ ਹੀ ਵੀਡੀਓ ਬਣਾਉਣੀ ਹੈ। ਮੈਂ ਚੱਲ ਯਾਰ ਸ਼ੌਂਕ ਹੁੰਦਾ ਕਿਸੇ ਨੂੰ, ਚੱਲ ਇੱਕੋ ਹੀ ਵੀਡੀਓ ਬਣਾਉਣੀ ਹੈ, ਚੱਲ ਆ ਜਾਣ ਦੇ। ਉਹ ਕਹਿੰਦਾ ਵੀ ਮੈਂ ਤਾਂ ਕਿਸੇ ਕੁੜੀ ਨਾਲ ਵੀਡੀਓ ਬਣਾਉਣੀ ਹੈ। ਤੇ ਮੈਨੂੰ ਉਹਦੇ ਬਾਰੇ ਪਤਾ ਸੀ ਵੀ ਕੋਈ ਕੁੜੀ ਨਹੀਂ ਲਿਆਉਣੀ, ਕੋਈ ਹੋਰ ਨਹੀਂ, ਉਹਨੇ ਆਪਦੀ ਬਣਾਉਣੀ ਹੈ, ਚੱਲ ਆ ਕੇ ਬਣਾ ਲੂਗਾ, ਚੱਲ ਕੋਈ ਗੱਲ ਨਹੀਂ, ਆਪਾਂ ਉਹਨੂੰ ਬਣਾ ਕੇ ਐਡਿਟ ਕਰਕੇ ਦੇ ਦਾਂਗੇ, ਆਪਦੇ ਪੇਜ ਤੇ ਪਾ ਲੂਗਾ। ਤੇ ਉਸ ਤੋਂ ਬਾਅਦ ਉਹਨੇ ਕੀ ਕੀਤਾ, ਜਦੋਂ ਸਾਡੇ ਨਾਲ ਵੀਡੀਓ ਬਣਾਉਣ ਲੱਗਾ, ਫਿਰ ਹਰੇਕ ਵੀਡੀਓ 'ਚ ਸਾਡੇ ਨਾਲ ਆਉਣ ਲੱਗਾ।
ਠੀਕ ਹੈ।
ਫਿਰ ਅਸੀਂ ਵੀ ਜਵਾਬ ਨਹੀਂ ਦਿੱਤਾ, ਚਲੋ ਬਈ ਹੁਣ ਗਰੁੱਪ ਮੈਂਬਰ ਬਣ ਹੀ ਗਿਆ ਗਾ। ਤੇ ਜਦੋਂ ਹਾਂ, ਨਾਲ ਚੱਲੀ ਜਾਂਦਾ, ਚੱਲੀ ਗਿਆ ਚੱਲੀ ਗਿਆ, ਵਾਹਵਾ ਵੀਡੀਓ ਚੱਲੀ ਗਿਆ।
ਚੱਲੀ ਜਾਂਦਾ ਨਾਲ।
ਤੇ ਇੱਕ ਜਦੋਂ ਆਇਆ, ਜਦੋਂ ਅਸੀਂ ਸ਼ੂਟ ਕਰਦੇ ਹੁੰਦੇ ਸੀ, ਸ਼ੂਟ ਕਰਦੇ ਕਰਦੇ ਸਾਨੂੰ ਟਾਈਮ ਵੀ ਲੱਗ ਜਾਂਦਾ ਸੀ। ਇੱਕ ਤੁਹਾਨੂੰ ਹੀ ਪਤਾ ਵੀ ਇੱਕ ਸ਼ੂਟ ਤੇ ਬਹੁਤ ਬਹੁਤ ਟਾਈਮ ਲੱਗ ਜਾਂਦਾ ਹੁੰਦਾ ਗਾ। ਤੇ ਉਦੋਂ ਜਦੋਂ ਟਾਈਮ ਲੱਗ ਜਾਂਦਾ ਸੀ ਤਾਂ ਉਹਨੂੰ ਕਾਹਲੀ ਹੋ ਜਾਂਦੀ, ਮੇਰੀ ਵੀਡੀਓ ਨਹੀਂ ਬਣਾਉਂਦੇ, ਹਨੇਰਾ ਹੋਈ ਜਾਂਦਾ, ਐਂ ਹੋਈ ਜਾਂਦਾ। ਹੁਣ ਕਈ ਵਾਰ ਅਸੀਂ ਟੋਕਿਆ ਵੀ ਸਾਰੇ ਇਕੱਠੇ ਹੈਗੇ ਆ, ਐ ਨਹੀਂ ਕਰਨਾ ਚਾਹੀਦਾ। ਉਹ ਸਾਡੀ ਟੀਮ ਦੇ ਕਈ ਬੰਦਿਆਂ ਦੇ ਉੱਪਰ ਲੱਗਦਾ ਵੀ ਸੀਗਾ ਜੀ।
ਮਤਲਬ ਕਈ ਬੰਦਿਆਂ ਮਤਭੇਦ ਹੁੰਦੇ ਰਹਿੰਦੇ ਸੀ ਉਹਦੇ, ਸਾਡੀ ਟੀਮ ਦੇ ਕਈ ਬੰਦਿਆਂ ਮਤਭੇਦ ਵੀ ਹੁੰਦੇ ਰਹਿੰਦੇ ਸੀਗੇ।
ਗੁੱਸਾ ਬਹੁਤ ਛੇਤੀ ਕਰਦਾ ਸੀ ਉਹ। ਪਰ ਸਾਡੇ 'ਚ ਜਿਹੜੇ ਹੁਣ ਬੰਦੇ ਬੈਠੇ ਆ, ਕੋਈ ਗੁੱਸਾ ਕਰਨ ਵਾਲਾ ਬੰਦਾ ਨਹੀਂ ਹੈਗਾ, ਸਾਰੇ ਮਿਲ ਵਰਤ ਕੇ ਰਹਿਣਾ।
ਵਧੀਆ ਟੀਮ ਆ ਗਈ ਹੁਣ, 6-7 ਜਣਿਆਂ ਦੀ ਟੀਮ ਆ, ਸਾਰੇ ਰਲ ਮਿਲ ਕੇ ਕੰਮ ਕਰਦੇ ਨੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬੈਠੇ ਸੀਟਾ ਜੀ, ਸੀਨੀਅਰ ਨੇ ਸਾਤੋਂ ਸਾਰਿਆਂ ਨਾਲੋਂ, ਇਹ ਵੀ ਬਹੁਤ ਵਧੀਆ ਕੰਮ ਕਰਦੇ ਨੇ। ਬਾਕੀ ਇਹਨਾਂ ਤੋਂ ਵੀ ਪੁੱਛੋ ਵੀ ਦੱਸਣਗੇ ਤੁਹਾਨੂੰ ਉਹਨਾਂ ਬਾਰੇ ਬੜੇ ਇਹਨਾਂ ਨੂੰ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਇਹ ਕਹਿੰਦੇ ਸੀ ਜੀ 10 ਮੈਂਬਰ ਹੋ ਗਏ ਸੀਗੇ, ਵਧੀਆ ਵੀਡੀਓ ਬਣਾਉਂਦੇ ਹੁੰਦੇ ਸੀ। ਕੁਛ ਮੈਂਬਰ ਥੋੜ੍ਹਾ ਜਿਹਾ ਆਪਦਾ ਐਂ ਕਰਨ ਲੱਗ ਗਏ ਸੀਗੇ ਵੀ ਸਾਡੇ ਬਗੈਰ ਤਾਂ ਵੀਡੀਓ ਨਹੀਂ ਬਣਦੀ। ਕਹਿਣ ਲੱਗ ਗਏ ਵੀ ਸਾਡੀ ਜਿਹੜੀ ਵੀਡੀਓ ਮੈਂ ਬਣਾਉਂਦਾ ਸੀ ਮੇਰੇ ਕਰਕੇ ਲੋਕ ਦੇਖਿਆ। ਮੈਂ ਨਹੀਂ ਕਹਿੰਦਾ ਵੀ ਮੇਰੇ ਕਰਕੇ ਦੇਖਦੇ ਆ, ਮੈਂ ਤਾਂ ਆਪ ਕਹਿੰਦਾ ਵੀ ਜਿਹੜਾ ਮੇਰਾ ਦੋਸਤ ਮੈਨੂੰ ਜਾਣਦਾ ਕਰਦਾ, ਉਹਨੂੰ ਪਤਾ ਲੱਗ ਜਾਂਦਾ ਵੀ ਸੀਟਾ ਪਰਦੇ 'ਤੇ ਆਇਆ, ਉਹਨੂੰ ਜੇ ਵਧੀਆ ਲੱਗਦੀ ਹੈ ਤਾਂ ਉਹ ਸਾਡੀਆਂ ਵੀਡੀਓ ਮੇਰੀਆਂ ਬਹੁਤ ਦੇਖਦਾ। ਇਹ ਨਹੀਂ ਹੈਗਾ ਵੀ ਜੇ ਮੈਂ ਨਿਕਲ ਜੂ ਮੇਰੇ ਬਗੈਰ ਕੋਈ ਕੰਮ ਨਹੀਂ ਚੱਲਣਾ। ਗੱਡਾ ਕਿਸੇ ਦਾ ਵੀ ਨਹੀਂ ਰੁਕਦਾ।
ਹੁਣ ਕਈ ਮੁੰਡੇ 3-4 ਸੀਗੇ, ਉਹ ਨਿਕਲ ਨਿਕਲ ਕੇ ਵਗ ਗਏ, ਕਿਆ ਕਿ ਵੀਡੀਓ ਬਣਨੋਂ ਹਟ ਗਈਆਂ। ਕਿਸੇ ਵਾਰ ਕੋਈ ਗੱਡਾ ਨਹੀਂ ਰੁਕਦਾ, ਗਮਾਨ ਨਹੀਂ ਕਰਨਾ ਚਾਹੀਦਾ। ਮੈਂ ਕਹਿੰਦਾ ਗਾ, ਮੈਂ ਜਮ੍ਹਾਂ ਨਹੀਂ ਗਮਾਨ ਕਰਦਾ। ਅਸੀਂ ਹੁਣ ਟੀਮ ਜਿਹੜੀ 10 ਸੀ, ਹੁਣ ਅਸੀਂ 6 ਮੈਂਬਰ ਹੈ। ਅਸੀਂ ਡਾਇਰੈਕਟਰ ਸਾਹਿਬ ਨੂੰ ਕਿਹਾ ਸੀ ਵੀ ਆਪਾਂ ਇਦੋਂ ਬਾਅਦ ਵਧਾਉਣੇ ਨਹੀਂ। ਜਦੋਂ ਵੱਧ ਗਏ ਉਦੋਂ ਐ ਸਮਝ ਲਓ ਟੀਮ ਫੇਰ ਖਿੰਡਣੀ ਸ਼ੁਰੂ ਹੋ ਜੂ। ਜਿੰਨੇ ਕੁ ਘੱਟ ਹੋਣਗੇ, ਜਿਵੇਂ 5 ਮੈਂਬਰੀ ਕਮੇਟੀ ਹੁੰਦੀ ਹੈ, 7 ਮੈਂਬਰੀ ਹੁੰਦੀ ਹੈ, 11 ਮੈਂਬਰੀ ਹੁੰਦੀ ਹੈ। ਅਸੀਂ ਡਾਇਰੈਕਟਰ ਸਾਹਿਬ ਨੂੰ ਕਹਿਤਾ ਸੀ ਵੀ ਬਸ ਜੀ ਜਿੰਨੇ ਕੁ ਤੁਹਾਨੂੰ ਲੱਗਦੇ ਆ, ਬਾਕੀ ਡਾਇਰੈਕਟਰ ਸਾਹਿਬ ਦੇ ਸਿਰ 'ਤੇ ਸੀ ਵੀ ਜਿਹੜਾ ਕੋਈ ਚੰਗਾ ਲੱਗਦਾ, ਜਿਹੜਾ ਕੋਈ ਵਧੀਆ ਰੋਲ ਕਰੂਗਾ ਉਹਨੂੰ ਮੌਕਾ ਦੇ ਦੇਣਗੇ। ਪਰ 6 ਮੈਂਬਰੀ ਟੀਮ ਸਾਡੀ ਹੈਗੀ ਆ। ਕਈ ਬੰਦੇ ਤਾਂ ਗਮਾਨ ਬਾਹਲਾ ਕਰਨ ਲੱਗੇ ਤੇ ਮੇਰੇ ਕਰਕੇ ਵੀਡੀਓ ਚੱਲਦੀਆਂ। ਮੈਂ ਕਹੀ ਜਾਂਦਾ ਵੀ ਮੇਰੇ ਕਰਕੇ ਕੋਈ ਚੱਲਦੀਆਂ ਨਹੀਂ, ਜੇ ਲੋਕਾਂ ਨੂੰ ਪਸੰਦ ਆਊ ਤਾਂ ਦੇਖੂਗਾ ਅਗਲਾ।
ਠੀਕ ਹੈ।
ਕੋਈ ਕਿਸੇ ਦੇ ਕਰਕੇ ਕੋਈ ਗੱਡਾ ਨਹੀਂ ਰੁਕਦਾ। ਮੈਂ ਕੱਲ੍ਹ ਨੂੰ ਨਿਕਲ ਜਾਂਦਾ ਜੀ, ਚਲੋ ਕਦੇ ਮੇਰੀ ਗੱਲ ਹੋ ਗਈ, ਮੇਰੀ ਵੀਡੀਓ ਰੁਕ ਜਾਣਗੀਆਂ, ਵੀਡੀਓ ਤਾਂ ਚੱਲੀ ਜਾਣਗੀਆਂ। ਮੈਂ ਮੌਕਾ ਹੀ ਨਹੀਂ ਦਿੰਦਾ, ਮੈਂ ਕਿਸੇ ਨੂੰ ਮੌਕਾ ਨਹੀਂ ਦਿੰਦਾ ਵੀ ਕਿਹੜਾ ਵੀ ਕੋਈ ਡਾਇਰੈਕਟਰ ਸਾਹਿਬ ਦੀ ਇੱਜ਼ਤ ਹੁੰਦੀ ਹੈ, ਮੇਰੀ ਇੱਜ਼ਤ ਕਰਦੇ ਆ, ਰੋਟੀ ਪਾਣੀ ਅਸੀਂ ਇਕੱਠਾ ਖਾਂਦੇ ਹਾਂ, ਖਾਣ ਪੀਣ ਇਕੱਠਾ ਕਰਦੇ ਹਾਂ। ਜੇ ਕਿਸੇ ਦਾ ਕੋਈ ਰਿਸ਼ਤੇਦਾਰੀ ਹੈ, ਕਿਸੇ ਦੇ ਕੋਈ ਜਾਣਾ ਆਉਣਾ, ਡਾਇਰੈਕਟਰ ਸਾਹਿਬ ਸਾਨੂੰ ਕਹਿਣਗੇ ਵੀ ਇੱਥੇ ਜਾਣਾ, ਇੱਥੇ ਆਉਣਾ ਹੈਗਾ, ਅਸੀਂ ਉਹਦੇ ਜਾਂਦੇ ਹਾਂ, ਦੁੱਖ ਤਕਲੀਫ 'ਚ ਕੱਢਦੇ ਹਾਂ। ਯਾਨੀ ਕਿ ਅਸੀਂ 6 ਦੇ 6 ਮੈਂਬਰ ਜੀ ਪੂਰੇ ਚੋਟੀ ਦੇ ਦੋਸਤ ਹੈ।
ਵਧੀਆ ਕਰੀ ਜਾਂਦੇ ਆ ਉਹਦਾ।
ਹਾਂਜੀ।
ਠੀਕ ਹੈ।
ਐ ਜੀ, ਉਹਨੂੰ ਥੋੜ੍ਹਾ ਜਿਹਾ ਕੁਛ ਅਸੀਂ ਕਹਿ ਵੀ ਦਿੰਦੇ ਸੀ ਨਾ, ਮੰਨ ਲਓ ਇੱਕ ਸ਼ਾਟ ਦੇ ਉੱਪਰ 'ਚ ਮੰਨ ਲਓ ਕਲੀਅਰ ਨਹੀਂ ਕਰ ਰਿਹਾ ਸ਼ਾਟ, ਅਸੀਂ ਬੰਦਾ ਤੁਹਾਨੂੰ ਵੀ ਪਤਾ ਪਜਲ ਹੋ ਜਾਂਦਾ,
ਜਦੋਂ ਬਾਰ ਬਾਰ ਟੇਕ ਲੈਣੇ ਪੈ ਰਹੇ ਆ ਨਾ, ਔਖਾ ਹੋ ਜਾਂਦਾ।
ਔਖਾ ਹੋ ਜਾਂਦਾ, ਕਹਿ ਦਿੰਦੇ ਉਹ ਉਸ ਚੀਜ਼ ਦਾ ਗੁੱਸਾ ਕਰ ਜਾਂਦੀ ਜੀ। ਹੁਣ ਸਾਡੇ ਸੀਟਾ ਜੀ ਹੈ, ਦੇਖੋ ਜੀ, ਤੁਹਾਨੂੰ ਵੀ ਪਤਾ ਹੈ ਵੀ ਮੰਡੀ ਦੇ ਵਿੱਚ ਸਾਰਿਆਂ ਨਾਲੋਂ ਵੱਧ ਕਮੇਡੀ ਕਲਾਕਾਰ ਸਾਡੇ ਇਹੀ ਹੈ ਅਤੇ ਲੋਕ ਪਸੰਦ ਵੀ ਇਹਨਾਂ ਨੂੰ ਹੀ ਕਰਦੇ ਆ। ਸਾਨੂੰ ਸਾਡੀ ਨਾ ਹੀ ਤਾਂ ਕੋਈ ਐਕਟਿੰਗ ਇੰਨੀ ਵਧੀਆ, ਨਾ ਕੋਈ ਹੋਰ ਹੈ, ਸਾਨੂੰ ਫਿਰ ਵੀ, ਪਰ ਮੈਂ ਫਿਰ ਵੀ ਕਿਸੇ ਵੇਲੇ ਗੁੱਸੇ ਦੇ ਵਿੱਚ ਇਹਨਾਂ ਨੂੰ ਕਹਿ ਕਿ ਇਹਨਾਂ ਨੇ ਕਦੇ ਗੁੱਸਾ ਨਹੀਂ ਕੀਤਾ, ਨਾਲੇ ਸਾਡੇ ਸਾਰਿਆਂ ਨਾਲੋਂ ਸੀਨੀਅਰ ਨੇ ਅੱਜ ਤੱਕ
ਇਹ ਤਾਂ ਐਕਟਿੰਗ 'ਚ ਵੀ ਪੂਰੇ ਮਾਹਿਰ ਆ। ਰਾਮਲੀਲਾ ਮੈਨੂੰ ਲੱਗਦਾ ਬਹੁਤ ਟਾਈਮ ਤੋਂ ਕਰਦੇ ਰਹੇ ਨੇ ਆ, ਇਹਨਾਂ ਨੂੰ 20-25 ਸਾਲ ਤਾਂ ਰਾਮਲੀਲਾ 'ਚ ਹੀ ਹੋ ਗਏ ਹੋਣਗੇ। ਉਸ ਵਜੋਂ ਵੀ ਇਹਨਾਂ ਦੀ ਕਾਮੇਡੀ ਐਕਟਿੰਗ ਬਹੁਤ ਜ਼ਿਆਦਾ ਵਧੀਆ ਹੈ ਸੀਟਾ ਜੀ ਦੀ ਤਾਂ।
ਠੀਕ ਹੈ।
ਬਾਕੀ ਹੋਰ ਜਿਵੇਂ ਆਪਣੇ ਵਿਨੋਦ ਜੀ ਆਏ ਵੀ ਰਾਮਲੀਲਾ 'ਚ ਰੋਲ ਕਰਦੇ ਆ।
ਠੀਕ ਹੈ।
ਸਾਰੇ
ਕਿ ਜਿਹੜਾ ਵੀਡੀਓ ਬਣਾਉਣ ਦਾ ਸਮਾਂ ਇਹ ਕਿਸ ਦਿਨ ਬਣਾਉਂਦੇ ਨੇ ਅਤੇ ਕਿਉਂਕਿ ਕੰਮਕਾਰ ਵੀ ਬੰਦੇ ਦੇ ਹੁੰਦੇ ਨੇ, ਅਤੇ ਪਹਿਲਾਂ ਹੀ ਬਣਾਓ, ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਤੁਸੀਂ ਵੀਡੀਓ ਕਿਹੜੇ ਦਿਨ ਬਣਾਉਂਦੇ ਹੋ ਮੇਨ?
ਜੀ ਸਾਡੇ ਕੋਲ ਸਮਾਂ ਤਾਂ ਹੁੰਦਾ ਨਹੀਂ ਹੈ ਕਿਉਂਕਿ ਸਾਰੇ ਕਾਰੋਬਾਰ ਵਾਲੇ ਬੰਦੇ ਹੈ, ਸਭ ਕੋਈ ਨੌਕਰੀ ਕਰਦਾ, ਕੋਈ ਕਿਵੇਂ ਹੈ।
ਠੀਕ ਹੈ।
ਸਿਰਫ ਸੰਡੇ ਨੂੰ ਟਾਈਮ ਕੱਢਦੇ ਹਾਂ ਜੀ।
ਠੀਕ ਹੈ।
ਸੰਡੇ ਨੂੰ 2 ਘੰਟੇ ਜਾਂ 3 ਘੰਟੇ ਕੱਢਦੇ ਹਾਂ। 2-3 ਘੰਟਿਆਂ ਦੇ ਵਿੱਚ ਅਸੀਂ 5-6 ਵੀਡੀਓ ਸ਼ੂਟ ਕਰ ਲੈਂਦੇ ਹਾਂ ਹਫ਼ਤੇ ਦੀ ਹਫ਼ਤੇ। ਰੋਜ਼ ਰਾਤ ਨੂੰ ਮੈਂ ਸਮਝ ਲਓ 2-3 ਘੰਟੇ ਇੱਕ ਵੀਡੀਓ ਐਡੀਟਿੰਗ ਕਰਨ 'ਤੇ ਲੱਗਦੇ ਆ।
ਠੀਕ ਹੈ।
ਜੇ ਕੋਈ ਵੀਡੀਓ ਵੱਡੀ ਹੈ ਤਾਂ 3 ਜਾਂ 4 ਘੰਟੇ ਲੱਗ ਜਾਂਦੇ ਆ।
ਠੀਕ ਹੈ।
ਬਸ ਰੋਜ਼ ਰਾਤ ਨੂੰ ਇੱਕ ਵੀਡੀਓ ਐਡਿਟ ਹੋ ਜਾਂਦੀ ਹੈ ਅਤੇ ਅਗਲੇ ਦਿਨ ਸਵੇਰੇ ਪੇਜ 'ਤੇ ਆ ਜਾਂਦੀ ਹੈ। ਬਸ ਸੰਡੇ ਦਾ ਦਿਨ ਕੱਢਦੇ ਹਾਂ 2-3 ਘੰਟੇ।
ਠੀਕ ਹੈ। ਅਤੇ ਤੁਸੀਂ ਕੀ ਕੰਮ ਕਰਦੇ ਹੋ ਵੀਰੇ?
ਕੰਮ ਬਾਈ ਜੀ ਡਰੈਗਲਿੰਗ ਦਾ ਕੰਮ ਹੈਗਾ ਆਪਣਾ, ਅਤੇ ਡਰੈਗਲਿੰਗ ਦਾ ਕੰਮ ਕਰਦੇ ਹਾਂ। ਸੰਡੇ ਦਾ ਦਿਨ ਹੁੰਦਾ ਗਾ ਅਤੇ ਸੰਡੇ ਨੂੰ ਮੇਰਾ ਮਤਲਬ ਵੀ 2 ਵਜੇ ਤੱਕ ਤਾਂ ਮੈਂ ਦੁਕਾਨ 'ਤੇ ਹੀ ਹੁੰਦਾ ਗਾ।
ਠੀਕ ਹੈ, ਉਸ ਤੋਂ ਬਾਅਦ?
ਹਾਂ, ਉਸ ਤੋਂ ਬਾਅਦ ਬਸ ਐਂ ਵੀ ਘਰੇ ਜਾਈਦਾ, ਘੰਟਾ ਲੱਗ ਜਾਂਦਾ, ਵੀ 3, 3:30 ਵਜੇ ਨੂੰ ਫ੍ਰੀ ਹੋ ਜਾਂਦੇ ਹਾਂ ਅਸੀਂ। ਅਤੇ ਉਸ ਤੋਂ ਬਾਅਦ ਜਿੰਨੀਆਂ ਕੁ ਮਤਲਬ ਵੀਡੀਓ ਬਣਦੀਆਂ ਗੀਆਂ, ਅਸੀਂ ਸਾਰੀਆਂ ਮਤਲਬ ਵੀਡੀਓ ਬਣਾ ਲੈਂਦੇ ਹੁੰਦੇ ਹਾਂ ਸਾਰੀਆਂ, ਸਾਰੇ ਰਲ ਮਿਲ ਕੇ। ਅਤੇ ਕਈ ਵਾਰ ਘੱਟ ਬਣ ਜਾਂਦੀਆਂ, ਕਈ ਵਾਰ ਵੱਧ ਬਣ ਜਾਂਦੀਆਂ ਹੈਗੀਆਂ। ਜਿਹੜੇ ਹਿਸਾਬ ਨਾਲ ਵੀਡੀਓ ਬਣ ਜਾਂਦੀ, ਉਸ ਹਿਸਾਬ ਨਾਲ ਫਿਰ ਸਾਰੇ ਲੋਕ ਦੇਖਦੇ ਆ ਆਪਦੇ ਦੇ ਮੋਬਾਈਲਾਂ 'ਚ, ਉਸ ਹਿਸਾਬ ਨਾਲ ਐਡੀਟਿੰਗ ਕਰਕੇ। ਬਸ ਇਹ ਸਮਾਂ ਬਸ ਐਤਵਾਰ ਦਾ ਹੀ ਹੁੰਦਾ। ਹੋਰ ਲੋਕ ਕਈ ਵਾਰ ਲੋਕ ਐਂ ਕਹਿਣ ਲੱਗ ਜਾਂਦੇ ਨੇ ਵੀ ਯਾਰ ਇਹ ਇਸੇ ਕੰਮ 'ਤੇ ਨੇ, ਇਹ ਵੀ ਵਿਹਲੇ ਨੇ, ਰੋਜ਼ ਵੀਡੀਓ ਪਾਉਂਦੇ ਆ। ਕਈ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਵੀਡੀਓ ਸਿਰਫ ਐਤਵਾਰ ਨੂੰ ਹੀ ਬਣਦੀਆਂ ਹੈਗੀਆਂ, ਇਹ ਨਹੀਂ ਹੈ ਵੀ ਅਸੀਂ ਡੇਲੀ ਵੀਡੀਓ ਬਣਾਈ ਜਾਂਦੇ ਆ। ਕਈ ਲੋਕ ਕਹਿਣ ਲੱਗ ਜਾਂਦੇ ਵੀ ਇਹ ਯਾਰ ਵਿਹਲੇ ਆ, ਇਹਨਾਂ ਕੋਲ ਕੰਮ ਹੀ ਹੈ ਨਹੀਂ ਕੋਈ, ਰੋਜ਼ ਵੀਡੀਓ ਆਉਂਦੀ ਆ। ਲੋਕਾਂ ਨੂੰ ਐ ਵੀ ਰੋਜ਼ ਹੀ ਅਸੀਂ ਮਤਲਬ ਵੀਡੀਓ ਬਣਾਈ ਜਾਂਦੇ ਆ, ਪਰ ਇਹ ਨਹੀਂ, ਅਸੀਂ ਐਤਵਾਰ ਨੂੰ ਹੀ ਬਣਾਉਂਦੇ ਆ, ਇਕੱਠੀਆਂ ਬਣਾ ਲੈਂਦੇ ਆ। ਹਰ ਰੋਜ਼ ਇੱਕ ਦੀ ਇੱਕ ਇੱਕ ਕਰਕੇ ਵੀਡੀਓ ਆਉਂਦੀ ਹੈਗੀ।
ਠੀਕ ਹੈ, ਤੇ ਤੁਸੀਂ ਤਾਂ ਸਟੱਡੀ ਕਰ ਰਹੇ ਹੋਗੇ ਅਜੇ?
ਹਾਂਜੀ, ਮੈਂ ਫਿਲਹਾਲ ਲਈ ਤਾਂ ਸਟੱਡੀ ਕਰ ਰਿਹਾ ਹੈਗਾ, ਬਾਕੀ ਸਾਈਡ ਬਾਈ ਸਾਈਡ ਇੱਕ ਪ੍ਰਾਈਵੇਟ ਚੈਨਲ ਜੋ ਹੈ ਚਲਾ ਰਿਹਾ ਹੈਗਾ।
ਅੱਛਾ, ਉਹ ਵੀ ਤੁਸੀਂ ਨਾਲ?
ਬਾਕੀ ਜਿਵੇਂ ਇਹਨਾਂ ਨੇ ਕਿਹਾ ਕਿ ਲੋਕ ਐਵੇਂ ਸਮਝਦੇ ਨੇ, ਵਿਹਲੇ ਸਮਝਦੇ ਨੇ ਕਿ ਇਹ ਤਾਂ ਸਾਰਾ ਦਿਨ ਵੀਡੀਓ ਬਣਾਉਣ ਤੋਂ ਲੱਗਿਆ, ਉਹ ਵੀ ਇੱਕ ਦਿਨ ਆਊਗਾ ਜਿੱਦਣ ਇਹ ਸਾਰੇ ਫ੍ਰੀ ਹੋਣਗੇ ਤੇ ਚੈਨਲ ਰਾਹੀਂ ਪੇਮੈਂਟ ਆਇਆ ਕਰੂਗੀ ਤੇ ਸਾਰੇ ਵਧੀਆ ਟਾਈਮ ਕੱਢ ਕੇ ਵਧੀਆ ਫ੍ਰੀਲੀ ਵੀਡੀਓ ਬਣਾਇਆ ਕਰਾਂਗੇ।
ਠੀਕ ਹੈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਤੁਸੀਂ ਵੀ ਐਤਵਾਰ ਨੂੰ ਟਾਈਮ ਕੱਢਦੇ ਹੋ?
ਜਮਾ ਜੀ।
ਠੀਕ ਹੈ।
ਸਾਡਾ ਇਹ ਜੀ ਹੁਣ 8 ਦਿਨਾਂ ਤੋਂ ਅਸੀਂ ਆਉਣਾ, 8 ਦਿਨਾਂ ਤੋਂ ਨੇ ਅਸੀਂ 2-4 ਘੰਟੇ ਕੱਢਾਂਗੇ ਤੇ ਫਿਰ ਕੱਢਾਂਗੇ ਕਿਹੜੇ ਵੇਲੇ?
ਸਹੀ ਹੈ।
ਸਾਨੂੰ ਪਹਿਲਾਂ ਹੀ ਕਿਹਾ ਹੁੰਦਾ ਸਾਡੇ ਵਿਰੋਧ ਵਰਮਾ ਜੀ ਨੇ ਵੀ ਆਪਾਂ ਸੰਡੇ ਨੂੰ ਆਪਾਂ 2 ਵਜੇ ਇਕੱਠੇ ਹੋਣਾ। 2 ਵਜੇ ਤੋਂ ਲੈ ਕੇ ਅਸੀਂ 6, 6:30 ਵਜੇ ਤੱਕ ਆਉਂਦੇ ਹਾਂ। ਵੀਡੀਓ ਸਾਡੀਆਂ ਛੋਟੀਆਂ ਛੋਟੀਆਂ ਹੁੰਦੀਆਂ, ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੇ ਹੁੰਦੇ ਹਾਂ ਅਸੀਂ। ਕੰਮਕਾਰ ਆਪਦਾ ਕਰਕੇ ਫਿਰ ਉਦੋਂ ਮੁੜ ਕੇ ਟਾਈਮ ਇਹ ਕੱਢਣਾ ਸਾਨੂੰ ਜ਼ਰੂਰੀ ਹੈ। ਕੋਈ ਰਿਸ਼ਤੇਦਾਰੀ 'ਚ ਜਾਣਾ, ਮੈਂ ਤਾਂ ਜੀ ਦੇਖੋ ਜਵਾਬ ਦੇ ਦਿੰਦਾ ਹੁੰਦਾ, ਐਤਵਾਰ ਤਾਂ ਮੇਰਾ ਵੀਡੀਓ ਲਈ ਬਹੁਤ ਹੀ ਜ਼ਿਆਦਾ ਦਿਨ ਐਂ ਹੁੰਦਾ ਵੀ ਐਤਵਾਰ ਨੂੰ ਦੇਸੀ ਘਿਓ ਖਾਣ ਜਾਣਾ।
ਹਾਂ, ਸਹੀ ਹੈ।
ਐਤਵਾਰ ਨਹੀਂ ਮੈਂ ਮਿਸ ਕਰਦਾ ਜੀ।
ਠੀਕ।
ਜੇ ਕੋਈ ਮਜਬੂਰੀ ਪੈ ਗਈ ਫਿਰ ਕੁਝ ਕਹਿ ਨਹੀਂ ਸਕਦੇ।
ਠੀਕ ਹੈ।
ਇੰਨਾ ਹੀ।
ਤੇ ਇੱਕ ਬਣਾਉਂਦੇ ਜੀ, ਹੋਰ ਮੈਂ ਗੱਲ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਵੀਡੀਓ ਬਣਾ ਰਹੇ ਹੋ, ਵਧੀਆ ਕੰਮ ਕਰ ਰਹੇ ਹੋ, ਤੇ ਮੇਨ ਮਕਸਦ ਇਹਦੇ ਤੁਸੀਂ ਮੰਨ ਲਓ ਇਕੱਲਾ ਇੱਕ ਫੇਸ ਹੀ ਦੇਖ ਕੇ ਕਹਿੰਦੇ ਹੋ ਕਿ ਸਾਡਾ ਇੱਕ ਬਾਜ਼ਾਰ, ਸਾਰੀ ਮੰਡੀ ਦੇ ਵਿੱਚ, ਸ਼ਹਿਰ ਦੇ ਵਿੱਚ ਕਹਿ ਲਈਏ, ਪੰਜਾਬ ਲੈਵਲ 'ਤੇ, ਇੰਡੀਆ ਲੈਵਲ 'ਤੇ ਇੱਕ ਫੇਸ ਬਣ ਜੇ, ਤੇ ਇਸ ਤੋਂ ਵਧੀਆ ਕਿ ਹੋਰ ਕੋਈ ਇੱਕ ਜਰੀਆ ਸਾਡਾ ਇਨਕਮ ਦਾ ਵੀ ਹੋਵੇ, ਅਸੀਂ ਜਿਹੜੇ ਕੰਮ ਕਰਦੇ ਹਾਂ ਕਿ ਉਸ ਤੋਂ ਵੀ ਫਰੀ ਹੋ ਜਾਈਏ, ਕੋਈ ਇਸ ਤਰ੍ਹਾਂ ਦਾ ਵੀ ਸੁਪਨਾ ਲੈ ਕੇ ਚੱਲੇ ਹੋ?
ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜਾ ਫੇਸ ਦਾ, ਜਦੋਂ ਸਾਨੂੰ ਮੰਡੀ ਦੇ ਵਿੱਚੋਂ ਪਿਆਰ ਮਿਲਦਾ ਹੈ, ਕੋਈ ਸਾਨੂੰ ਬੁਲਾਉਂਦੇ ਆ, ਕਰਦੇ ਆ, ਸਾਨੂੰ ਉਹ ਲੋਕ ਵੀ ਮਿਲੇ ਆ ਜਿਹੜੇ ਸਾਡੇ ਵੱਲ ਦੇਖ ਕੇ ਐਂ ਕਹਿੰਦੇ ਨੇ ਯਾਰ ਕੋਈ ਬੰਦੇ ਆ ਕੋਈ ਸਾਈਡ 'ਤੇ ਹੋਰ, ਅਤੇ ਸਾਨੂੰ ਉਹ ਬੰਦੇ ਵੀ ਦੇਖਦੇ ਆ, ਸਾਨੂੰ ਬੁਲਾਉਂਦੇ ਆ, ਹੱਸ ਕੇ ਬੁਲਾਉਂਦੇ ਆ ਅੱਜ ਸਾਨੂੰ, ਅਤੇ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਹੈ ਯਾਰ ਆਹ ਬੰਦੇ ਸਾਨੂੰ ਬੁਲਾਉਂਦੇ ਆ, ਸਾਨੂੰ ਰਿਆਂ ਵੀ ਦਿੰਦੇ ਆ ਵੀਰੇ ਬਹੁਤ ਸੋਹਣੀਆਂ ਵੀਡੀਓ ਹੁੰਦੀਆਂ। ਕਈ ਸਾਨੂੰ ਕਹਿੰਦੇ ਆ ਕੋਈ ਪਰਿਵਾਰਕ ਵੀਡੀਓ ਬਣਾਓ, ਕੋਈ ਸੇਧ ਵਾਲੀਆਂ ਵੀਡੀਓ ਬਣਾਓ, ਅਸੀਂ ਜਿਵੇਂ ਕਹਿੰਦੇ
ਲੋਕਾਂ ਦੇ ਕੰਪਲੀਮੈਂਟ ਤੁਹਾਡੇ ਕੋਲ ਆ ਰਹੇ ਨੇ ਕਿਸ ਤਰ੍ਹਾਂ ਇਸ ਤਰ੍ਹਾਂ ਦੇ ਵੀ ਕੰਟੈਂਟ ਤੁਸੀਂ ਲੈ ਕੇ ਆਓ।
ਪੂਰੀ ਮੰਡੀ ਦੇ ਵਿੱਚੋਂ ਪੂਰਾ ਮਾਣ ਸਤਿਕਾਰ ਮਿਲਦਾ ਜੀ, ਸਾਰਾ ਪੂਰਾ ਮਾਣ ਸਤਿਕਾਰ, ਸਾਰੇ ਸਤਿਕਾਰ ਨਾਲ ਬੁਲਾਉਂਦੇ ਚਲਾਉਂਦੇ ਨੇ। ਬਾਕੀ ਇਹ ਵੀ ਕਹਿੰਦੇ ਨੇ ਵੀ ਤੁਹਾਡੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ ਅਤੇ ਸਾਡੀਆਂ ਵੀਡੀਓ ਪਰਿਵਾਰ 'ਚ ਬਹਿ ਕੇ ਦੇਖਣ ਵਾਲੀਆਂ ਹੀ ਹੁੰਦੀਆਂ ਗੀਆਂ ਅਤੇ ਹਸਾਉਣ ਵਾਲੀਆਂ ਵੀਡੀਓ ਹੁੰਦੀਆਂ, ਲਾਸਟ 'ਤੇ ਅਸੀਂ ਹਸਾਉਂਦੇ ਆ ਲੋਕਾਂ ਨੂੰ।
ਠੀਕ ਹੈ।
ਇਹੀ ਉਹ ਹੁੰਦਾ ਸਾਡਾ, ਕੋਈ ਵੀਡੀਓ ਦੇ ਵਿੱਚ ਕੋਈ ਲੱਚਰਤਪਣਾ ਨਹੀਂ ਹੁੰਦਾ ਕੋਈ ਵੀ।
ਪਰ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਾਂ, ਸਾਡੇ ਜਿੰਨੇ ਵੀ ਸਰੋਤੇ ਦੇਖ ਰਹੇ ਨੇ ਤੁਹਾਡੇ ਚੈਨਲ 'ਤੇ, ਬਈ ਲੋਕ ਸਾਨੂੰ ਕਹਿੰਦੇ ਨੇ ਤੁਸੀਂ ਇੱਕ ਪਰਿਵਾਰਕ ਵੀਡੀਓ ਬਣਾਓ, ਤੁਸੀਂ ਇੱਕ ਸੇਧ ਵਾਲੀ ਵੀਡੀਓ ਬਣਾਓ। ਪਰ ਇਹਨਾਂ ਨੂੰ ਦੱਸਣਾ ਚਾਹਾਂ, ਅੱਜ ਕੱਲ੍ਹ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਅੱਜ ਕੱਲ੍ਹ ਕੋਈ ਬਹੁਤ ਹੀ ਘੱਟ ਲੋਕ ਨੇ ਜਿਹੜੇ ਪਰਿਵਾਰਕ ਵੀਡੀਓ ਦੇਖਦੇ ਨੇ। ਮੈਂ ਇੱਕ ਕੰਜਕਾਂ ਦੇ ਉੱਪਰ ਵੀਡੀਓ ਸ਼ੂਟ ਕੀਤੀ ਸੀ, ਬਹੁਤ ਹੀ ਸੋਹਣੀ ਵੀਡੀਓ ਬਣੀ ਆ ਉਹਦੇ ਉੱਤੇ। ਸਮਝ ਲਓ ਲੋਕਾਂ ਨੂੰ ਜਿਹੜੇ ਸਾਡੀ ਉਮਰ ਦੇ ਲੋਕ ਨੇ ਉਹ ਤਾਂ ਪਸੰਦ ਕਰਦੇ ਨੇ, ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਉਹ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੀ। ਠੀਕ ਹੈ, ਹੁਣ ਸਾਨੂੰ ਸਾਰੇ ਪਾਸੇ ਦੇਖ ਕੇ ਬਣਾਉਣੀ ਪੈਂਦੀ ਹੈ। ਇੱਕ ਹੁਣ ਨਸ਼ਾ, ਪਤਾ ਤੁਹਾਨੂੰ ਪਤਾ ਕਿੰਨਾ ਨਸ਼ਾ ਚੱਲ ਰਿਹਾ ਹੈਗਾ, ਉਸ ਦੇ ਉੱਪਰ ਵੀ ਅਸੀਂ ਇੱਕ ਵੀਡੀਓ ਬਣਾਈ ਹੈ। ਠੀਕ ਹੈ, ਜਿਵੇਂ ਹੁਣ ਆਹ ਪਿੱਛੇ ਤੁਸੀਂ ਦੇਖਿਆ ਇੱਕ ਛੋਟੀ ਬੱਚੀ ਨਾਲ ਦੁਸ਼ਕਰਮ ਹੁੰਦਾ ਹੈਗਾ, ਉਸ ਦੇ ਉੱਪਰ ਵੀ ਅਸੀਂ ਇੱਕ ਵੀਡੀਓ ਬਣਾਈ ਹੈ। ਲੋਕ ਇਹਨਾਂ ਚੀਜ਼ਾਂ ਨੂੰ ਦੇਖਦੇ ਤਾਂ ਹੈ, ਪਰ ਦੇਖਦੇ ਕਿਹੜੇ ਨੇ? ਜਿਹੜੇ ਆਪਣੇ ਵਰਗੀ ਉਮਰ ਦੇ ਲੋਕ, ਜਿਹੜੇ ਨਵੀਂ ਜਨਰੇਸ਼ਨ ਆ ਉਹ ਨਹੀਂ ਦੇਖਦੀ। ਸਗੋਂ ਦੀ ਉਹਨਾਂ ਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਵੀ ਕੀ ਹੋ ਰਿਹਾ, ਗਲਤ ਹੋ ਰਿਹਾ, ਕਿਵੇਂ ਹੋ ਰਿਹਾ, ਵੀ ਗਾਹਾਂ ਤੋਂ ਸਾਡੇ ਤੋਂ ਇਹ ਗਲਤੀਆਂ ਨਾ ਹੋਵੇ ਜਾਂ ਹੋਰ ਨਾ ਹੋਵੇ।
ਇਹ ਵੀਡੀਓ ਘੱਟ ਚੱਲਦੀ ਆ, ਮਤਲਬ ਚੱਲਦੀਆਂ ਗੀਆਂ ਘੱਟ ਚੱਲਦੀਆਂ, ਕਮੇਡੀ ਵੀਡੀਓ ਜ਼ਿਆਦਾ ਚੱਲਦੀਆਂ, ਲੋਕ ਕਮੇਡੀ ਨੂੰ ਬਹੁਤ ਪਸੰਦ ਕਰਦੇ ਨੇ,
ਬਹੁਤ ਪਸੰਦ ਕਰਦੇ ਨੇ ਕਮੇਡੀ ਵੀਡੀਓ।
ਕਮੇਡੀ ਦੇ ਸਾਡੇ ਹੈਗੇ ਆ ਸੀਟਾ ਜੀ, ਬਹੁਤ ਵਧੀਆ ਕਮੇਡੀ ਕਰਦੇ ਨੇ। ਬਾਕੀ ਜੇ ਤੁਹਾਨੂੰ ਪਿਆਰ ਦੀ ਗੱਲ ਦੱਸੀਏ, ਅੱਜ ਮੈਂ ਬਾਜ਼ਾਰ 'ਚ ਗਿਆ ਤੇ ਮੈਂ ਵੈਸੇ ਪਰਲੀ ਮੰਡੀ ਗਿਆ ਤੇ ਮੈਨੂੰ ਕੁਝ ਨਹੀਂ ਪਤਾ ਕਿ ਸਾਨੂੰ ਉੱਥੇ ਕੋਈ ਜਾਣਦਾ, ਕਿਉਂਕਿ ਆ ਪਰਲੀ ਮੰਡੀ ਦੂਜੀ ਮੰਡੀ ਰਹਿੰਦਾ ਮੈਂ ਸੂਏ ਵਾਲੀ ਸਾਈਡ। ਤੇ ਜਦੋਂ ਮੈਂ ਪਰਲੀ ਮੰਡੀ ਗਿਆ, ਮੈਂ ਦੁਕਾਨ 'ਤੇ ਮਾੜਾ ਸਮਾਨ ਲੈਣ ਗਿਆ, ਉੱਥੇ ਦੁਕਾਨ ਵਾਲਾ ਭਾਈ ਮੈਨੂੰ ਖੁਦ ਹੀ ਬੁਲਾ ਕੇ ਕਹਿੰਦਾ, ਵੀਰੇ ਤੂੰ ਵੀਡੀਓ ਬਣਾਉਂਦਾ ਹੈਗਾ।
ਅੱਛਾ।
ਉਹ ਤੋਂ ਬਾਅਦ ਇੱਕ ਹੋਰ ਦੁਕਾਨ 'ਚ ਗਿਆ,
ਖੁਸ਼ੀ ਹੁੰਦੀ ਹੈ ਜਦੋਂ ਕੋਈ ਇਹੋ ਜਿਹੀ
ਹਾਂ, ਸਹੀ ਹੈ, ਸਹੀ ਹੈ।
ਉਹ ਤੋਂ ਬਾਅਦ ਬੱਚਿਆਂ ਵਾਸਤੇ ਬਹੁਤ ਖੁਸ਼ੀ ਹੁੰਦੀ ਹੈ ਕਿ ਮੈਂ ਖੜਾ ਸੀਗਾ, ਮੈਨੂੰ ਪਿਕਅਪ ਕਰਨ ਆ ਰਹੇ ਸੀਗੇ ਇਹ ਕਿ ਚੱਲੀਏ ਚਲੋ ਪੋਡਕਾਸਟ ਦੇ ਵਿੱਚ, ਤੇ ਉੱਥੇ ਬੱਚੇ ਮਿਲੇ ਮੈਨੂੰ ਛੋਟੇ ਛੋਟੇ, ਤੇ ਉਹ ਛੋਟੇ ਛੋਟੇ ਬੱਚੇ ਕਹਿੰਦੇ ਵੀਰੇ ਤੁਹਾਡੀ ਵੀਡੀਓਆਂ ਵਧੀਆ ਹੁੰਦੀਆਂ ਅਸੀਂ ਦੇਖਦੇ ਹੁੰਦੇ ਹਾਂ। ਇੱਕ ਸੀਟਾ ਜੀ ਦਾ ਨਾਮ ਲੈਤਾ ਉਹਨਾਂ ਨੇ ਕਿ ਉਹ ਅੰਕਲ ਮੋਟੇ ਜਿਹੇ ਹੈਗੇ ਜਿਹੜੇ ਥੋੜੇ, ਉਹ ਵੀ ਬਾਹਲੇ ਫਨੀ ਨੇ। ਐਵੇਂ ਵਧੀਆ ਲੱਗਦਾ ਜਦੋਂ ਲੋਕਾਂ ਦਾ ਪਿਆਰ ਮਿਲਦਾ ਹੈਗਾ।
ਸਾਡੇ ਨਾਲੋਂ ਵੱਧ ਜ਼ਿਆਦਾ ਸੀਟਾ ਜੀ ਨੂੰ ਜੇ ਸਾਨੂੰ ਵੀ ਕਦੇ ਮਿਲ ਜਾਂਦੇ ਨਾ ਤਾਂ ਸਭ ਤੋਂ ਪਹਿਲਾਂ ਸੀਟਾ ਜੀ ਬਾਰੇ ਪੁੱਛਦੇ ਆ, ਬਾਈ ਯਾਰ ਉਹ ਬੰਦਾ ਤੁਹਾਡੇ ਨਾਲ ਹੈ ਹੀ ਨਹੀਂ। ਹੁਣ ਅਸੀਂ ਆਪਦੇ ਕੰਮ ਵੀ ਜਾਈਏ ਨਾ ਕਦੇ ਕਦੇ ਤਾਂ ਸਾਨੂੰ ਸਾਡੀ ਫੈਮਿਲੀ ਵੀ ਦੇਖ ਕੇ ਆਏ ਜਾਂਦੇ, ਸਾਨੂੰ ਤਾਂ ਭੁੱਲ ਗਏ ਵੀ ਇਹਨਾਂ ਵੱਲ ਲੋਕ ਜ਼ਿਆਦਾ ਹੋ ਗਏ।
ਸੀਟੇ ਦਾ ਰੋਲ ਬਹੁਤ ਪਸੰਦ ਕੀਤਾ ਜਾਂਦਾ, ਸਾਰੇ ਹੀ ਸੀਟੇ ਜੀ ਨੂੰ ਬਹੁਤ ਪਸੰਦ ਕਰਦੇ ਨੇ ਅਤੇ ਬਾਕੀ ਬਹੁਤ ਵਧੀਆ ਸੀਨੀਅਰ ਨੇ, ਸਾਥੋਂ ਵਧੀਆ ਕੰਮ ਕਰਦੇ ਨੇ। ਅਸੀਂ ਤਾਂ ਚਲੋ ਇਹਨਾਂ ਦੇ ਨਾਲ ਜਿਵੇਂ ਮਤਲਬ ਚੱਲੀ ਜਾਂਦੇ ਉਵੇਂ ਹੀ ਚੱਲੀ ਜਾਂਦੇ ਹਾਂ, ਮਾੜਾ ਮੋਟਾ ਜਿਹੜਾ ਕਰਦੇ ਹਾਂ ਐਕਟਿੰਗ ਵਗੈਰਾ ਕੋਈ ਵੀ ਕਰੀ ਜਾਂਦੇ ਹਾਂ, ਲੇਕਿਨ ਇਹੀ ਐਕਟਿੰਗ ਵਗੈਰਾ ਕਮੇਡੀ ਵਗੈਰਾ ਹਸਾਉਂਦੇ ਆ ਲੋਕਾਂ ਨੂੰ, ਇਹਨਾਂ ਦਾ ਜ਼ਿਆਦਾ ਸੀਟੇ ਜੀ ਦਾ।
ਠੀਕ।
ਹਾਂਜੀ ਦੋਸਤੋ, ਤਾਂ ਉਹ ਇਹ ਸੀਗੇ ਜੀ ਪੰਜਾਬੀ ਦੇਸੀ ਮੁੰਡੇ PDM king, ਜੋ ਇੱਕ ਸੋਸ਼ਲ ਮੀਡੀਆ 'ਤੇ ਕਮੇਡੀ ਵੀਡੀਓ ਬਣਾ ਰਹੇ ਨੇ। ਅੱਜ ਆਪਾਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਪਹਿਲਾ ਪੋਡਕਾਸਟ ਹੈ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਪਿਆਰ ਦਿਓਗੇ। ਔਰ ਜਾਂਦੇ ਜਾਂਦੇ ਆਪਾਂ ਇੱਕ ਲਾਸਟ ਮੈਸੇਜ ਪੰਜਾਬੀ ਦੇਸੀ ਮੁੰਡੇ PDM king ਨੇ, ਆਪਾਂ ਇਹਨਾਂ ਤੋਂ ਲਾਸਟ ਮੈਸੇਜ ਪੁੱਛ ਲੈਂਦੇ ਹਾਂ ਅਤੇ ਅੱਗੇ ਇਹਨਾਂ ਦੇ ਹੋਰ ਫਿਊਚਰ ਪਲਾਨਿੰਗ ਕੀ ਆ, ਉਹਨਾਂ ਬਾਰੇ ਵੀ ਇੱਕ ਲਾਸਟ ਮੈਸੇਜ ਛੋਟੀ ਗੱਲ 'ਚ। ਹਾਂਜੀ।
ਵੀ ਸਾਡਾ ਫਿਊਚਰ ਪਲਾਨ ਤਾਂ ਇਹੀ ਹੈ ਜੀ ਬਈ ਜਿਸ ਤਰ੍ਹਾਂ ਅਸੀਂ ਸਾਰੇ ਮੀਡੀਅਮ ਵਰਗ ਦੇ ਮੀਡੀਅਮ ਪਰਿਵਾਰ ਦੇ ਵਿੱਚੋਂ ਹੀ ਹਾਂ, ਬਈ ਜੇ ਅਸੀਂ ਮਿਹਨਤ ਕਰ ਰਹੇ ਹਾਂ, ਸਾਨੂੰ ਲੋਕਾਂ ਵੱਲੋਂ ਪਿਆਰ ਮਿਲ ਰਿਹਾ, ਜੇ ਸਾਨੂੰ ਐ ਮੰਨ ਲਓ ਸਾਨੂੰ ਸਾਡੇ ਪੇਜ ਰਾਹੀਂ ਇਨਕਮ ਹੁੰਦੀ ਹੈ, ਤਾਂ ਜੇ ਸਾਨੂੰ ਇਨਕਮ ਮੰਨ ਕੇ ਚੱਲੋ ਜਿੰਨੀ ਵੀ ਹੁੰਦੀ ਹੈ, ਤਾਂ ਉਹਦੇ ਵਿੱਚੋਂ ਇਹ ਮੰਨ ਕੇ ਚੱਲੋ ਵੀ ਸਾਡਾ 30% ਹਿੱਸਾ ਤਾਂ ਚੰਗੇ ਕੰਮਾਂ ਨੂੰ ਜਾਣਾ ਹੀ ਜਾਣਾ ਜੀ। ਕਿਉਂਕਿ ਸਾਨੂੰ ਜਦੋਂ ਪੰਜਾਬੀ ਦੇਸੀ ਮੁੰਡੇ ਤੋਂ ਪਹਿਲੀ ਇਨਕਮ ਆਈ ਹੈ, ਅਸੀਂ ਪਹਿਲੀ ਇਨਕਮ ਅਸੀਂ ਕਿਸੇ ਵੀ ਨਹੀਂ ਰੱਖੀ। ਅਸੀਂ ਪਹਿਲੀ ਇਨਕਮ ਜਿੰਨੀ ਵੀ ਆਈ ਸਾਨੂੰ, ਅਸੀਂ ਸਾਰੀ ਦੀ ਸਾਰੀ ਛੋਟੇ ਛੋਟੇ ਬੱਚਿਆਂ ਦੇ, ਗਰੀਬ ਪਰਿਵਾਰ ਦੇ ਬੱਚੇ ਸੀਗੇ, ਮਿਹਨਤ ਕਰ ਰਹੇ ਸੀ ਅਸੀਂ, ਉਹਨਾਂ ਨੂੰ ਦੇਖ ਕੇ ਸਾਨੂੰ ਆਇਆ ਹੋਇਆ ਯਾਰ ਆਹ ਬੱਚਿਆਂ ਨੂੰ ਇੱਕ ਸਹਿਯੋਗ ਦੀ ਲੋੜ ਹੈ। ਅਸੀਂ ਜਿੰਨੀ ਇਨਕਮ ਸਾਨੂੰ ਆਈ ਪੰਜਾਬੀ ਦੇਸੀ ਮੁੰਡੇ ਉਹ ਤੋਂ ਪੇਜ ਤੋਂ, ਅਸੀਂ ਸਾਰੀ ਜਿੰਨੀ ਇਨਕਮ ਸੀ ਸਾਰੀ ਅਸੀਂ ਉਹਨਾਂ ਨੂੰ ਡੋਨੇਟ ਕਰਤੀ। ਸਾਨੂੰ ਆਇਆ ਜਿੰਨੇ ਵੀ ਚਲੋ ਗਾਹਾਂ ਨੂੰ ਇਨਕਮ ਆਊਗੀ, ਰੱਬ ਕਰੇ ਵੀ ਸਾਡਾ ਇਹੋ ਜਿਹਾ ਚੱਲ ਪਏ ਵੀ ਸਾਨੂੰ ਕਾਰੋਬਾਰ ਕਰਨ ਦੀ ਲੋੜ ਹੀ ਨਾ ਪਵੇ, ਜਿੰਨੀ ਇਨਕਮ ਆਊਗੀ ਸਾਡਾ 30% ਹਿੱਸਾ ਚੰਗੇ ਕੰਮਾਂ ਲਈ ਹੀ ਜਾਊਗਾ, ਚਾਹੇ ਕਿਸੇ ਗਰੀਬ ਕੁੜੀ ਦਾ ਵਿਆਹ ਕਰਨਾ, ਕਿਸੇ ਨੂੰ ਪੜ੍ਹਾਉਣਾ ਕਰਨਾ, ਸਾਰਾ ਇੱਥੇ ਹੀ ਜਾਣਾ ਗਾ।
ਠੀਕ ਹੈ ਜੀ। ਤਾਂ ਇਹ ਸੀਗੇ ਜੀ ਪੰਜਾਬੀ ਦੇਸੀ ਮੁੰਡੇ PDM king. ਅਤੇ ਆਪਾਂ ਹੋਰ ਅਗਲੇ ਨੈਕਸਟ ਪੋਡਕਾਸਟ ਦੇ ਵਿੱਚ ਹੋਰ ਨਵੇਂ ਚਿਹਰੇ ਨਾਲ ਆਪਾਂ ਮਿਲਾਂਗੇ, ਜਿਹੜੇ ਮਿਹਨਤ ਕਸ਼ ਕਰ ਰਹੇ ਨੇ ਲਗਾਤਾਰ ਬਿਨਾਂ ਰੁਕੇ ਜਾਂ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆ ਕੇ, ਇੱਕ ਆਪ ਦਾ ਫੋਕਸ ਜੋ ਰੱਖਿਆ ਪਿਆ ਕਿ ਕੰਮ ਕਰ ਰਹੇ ਨੇ ਲਗਾਤਾਰ। ਅਗਲੇ ਪੋਡਕਾਸਟ ਦੇ ਵਿੱਚ ਮਿਲਦੇ ਹਾਂ ਆਪਾਂ ਇੱਕ ਨਵੇਂ ਹੋਰ ਚਿਹਰੇ ਦੇ ਨਾਲ। ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।